ਤਾਂ ਪ੍ਰਧਾਨ ਸਾਹਿਬ ਨੇ ਯਾਤਰਾ ਕੱਢੀ, ਪੰਜਾਬ ਬਚਾਉਣਾ ਕਹਿੰਦੇ, ਫਰਕ ਨਹੀਂ ਪਿਆ ਉਹਦਾ ਕੋਈ?
ਇਹ ਜਿਹੜਾ ਆਲਾ ਦੁਆਲਾ ਹੈਗਾ, ਕੂਹਣੀਆਂ ਮਾਰਦੇ ਆ ਜਿਹੜੇ, ਕੋਈ ਨੇ ਫੋਟੋ ਕਰਾਉਣੀ ਆ ਜਾਂ ਕਿਸੇ ਨੇ ਆਪਦੀ ਕੋਈ ਸ਼ਿਕਾਇਤ ਲਿਖੀ ਫਿਰਦਾ ਕਿਸੇ ਅਫਸਰ ਨੂੰ ਦੇਣੀ, ਉਹ ਕੂਹਣੀਆਂ ਖਾਣੀਆਂ ਪਿਆ ਇੱਥੇ ਮਾਰਦੇ ਆ।
ਜਿਹੜੀ ਇਹ ਕੂਹਣੀ ਆ, ਇਹ ਕਿਤੇ ਨਾ ਕਿਤੇ ਪਾਰਟੀ ਦੇ ਵੱਜਦੀ ਹੈ, ਲੋਕਾਂ ਦੇ ਨਹੀਂ ਵੱਜਦੀ ਇਹ।
ਉਹ ਕੂਹਣੀ ਫਿਰ ਜਦੋਂ ਵਰਕਰ ਦੇ ਹਿੱਕ ਤੇ ਕੂਹਣੀ ਵੱਜ ਜੇ ਨਾ, ਨਵੇਂ ਸ਼ਹਿਰ ਤੋਂ ਚੱਲਿਆ, ਕੋਈ ਮਲੋਟ ਤੋਂ ਚੱਲਿਆ, ਕੋਈ ਕਿਤੋਂ ਦਾ ਚੱਲਿਆ, ਫਿਰ ਉਹ ਘਟਦਾ ਘਟਦਾ ਪਿੱਛੇ ਹਟਦਾ ਹਟਦਾ ਹਟ ਜਾਂਦਾ ਹੈਗਾ।
ਮਤਲਬ ਕਿ ਇਹ ਆ ਵੀ ਪ੍ਰਧਾਨ ਸਾਹਿਬ ਕੁਝ ਬੰਦਿਆਂ ਨੇ ਘੇਰੇ ਹੋਏ ਆ, ਉਹੀ ਬੰਦੇ ਪ੍ਰਧਾਨ ਸਾਹਿਬ ਨੂੰ ਮਿਲਦੇ ਆ। ਲੀਡਰ ਤਾਂ ਕਹਿੰਦੇ ਹੁੰਦੇ, ਲੀਡਰ ਤਾਂ ਲੋਕਾਂ ਦੇ ਵਿੱਚ ਵਿਚਰਦਾ ਹੋਣਾ ਚਾਹੀਦਾ ਹੈ।
ਇੱਥੋਂ ਘਿਓ ਉਹਨਾਂ ਦਾ ਲੀਡਰ ਤਾਂ ਜਿੰਨੇ ਵਰਕਰ ਜ਼ਿਆਦਾ ਉਹਨੂੰ ਘਿਓ ਵੱਲੋਂ ਵਰਕਰ ਲੱਗਦੇ ਹੈਗੇ। ਇੱਥੇ ਸਿਸਟਮ ਉਲਟਾ, ਇੱਥੇ ਪੰਜ ਚਾਰ ਬੰਦੇ ਜਿਹੜੇ ਹੈਗੇ ਅੰਦਰ ਬੈਠੇ ਆ, ਉਹ ਮਤਲਬ ਪਹਿਲਾਂ ਤਾਂ ਉਹਨਾਂ ਨੂੰ ਦੱਸਣਾ ਪੈਂਦਾ ਕੌਣ ਆ ਕੌਣ ਨਹੀਂ। ਉਹ ਗੇਟ ਤੇ ਖੜ ਜਾਂਦੇ ਆ, ਹਾਂਜੀ ਕੀ ਕੰਮ ਆ, ਕੋਈ ਨਹੀਂ ਰੁਕੋ, ਉੱਥੇ ਬੈਠੋ ਉੱਥੇ ਬੈਠੋ। ਜਦੋਂ ਐਂ ਕੰਮ ਚੱਲਦਾ ਉਦੋਂ ਫਿਰ ਇਹਨਾਂ ਨੂੰ ਤਕਲੀਫ ਹੁੰਦੀ ਆ ਵਰਕਰ ਜਿਹੜੇ ਜਾਂਦੇ ਆ।
ਲੋਕ ਕਹਿੰਦੇ ਬੰਦੀ ਸਿੰਘਾਂ ਦੀ ਗੱਲ ਉਦੋਂ ਕਿਉਂ ਨਹੀਂ ਕੀਤੀ, ਤੁਸੀਂ ਵੀ ਹੁਣ ਜ਼ਿਕਰ ਕੀਤਾ। ਲੋਕ ਕਹਿੰਦੇ ਮਾਫੀ ਕਿਹਨੇ ਦਵਾਈ, ਉਹ ਚਿੱਠੀ ਕਿਹਨੇ ਜਾਰੀ ਕੀਤੀ, ਉਹਦਾ ਹਾਲੇ ਤੱਕ ਸਪਸ਼ਟੀਕਰਨ ਨਹੀਂ ਹੋਇਆ।
ਇਹਨਾਂ ਨੇ ਪੰਜਾਬ ਪੱਧਰੀ ਇਕੱਠ ਕਰਕੇ ਕਦੇ ਕਿਹਾ ਹੋਵੇ ਕਿ ਸਾਡੇ ਆਹ ਮਤੇ ਆ ਜੀ, ਇਹਨਾਂ ਨੇ ਉਦੋਂ ਉਸ ਸਮੇਂ ਬੀਜੇਪੀ ਨੂੰ ਛੱਡਿਆ ਜਦੋਂ ਲੋਕਾਂ ਨੇ ਛੱਡਣ ਦੇ ਲਈ ਮਜਬੂਰ ਕੀਤਾ।
SMTV Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਨੇ ਮੇਰੇ ਸਾਥੀ ਰਮਨਦੀਪ ਸ਼ਰਮਾ। ਰਮਨ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ।
ਰਮਨ, ਪੰਜਾਬ ਦੇ ਅੰਦਰ ਕਹਿੰਦੇ ਗਰਮੀ ਤੋਂ ਰਾਹਤ ਮਿਲ ਗਈ ਆ, ਪਰ ਸਿਆਸਤ ਹਜੇ ਵੀ ਗਰਮਾਈ ਹੋਈ ਆ। ਗਰਮੀ ਘਟ ਗਈ, ਮੌਸਮ ਠੰਡਾ ਹੋ ਗਿਆ, ਪਰ ਸਿਆਸਤ ਗਰਮ। ਅਕਾਲੀ ਦਲ ਦੀਆਂ ਬੜੀਆਂ ਚਰਚਾਵਾਂ ਨੇ, ਅਕਾਲੀ ਦਲ ਕੋਈ ਕਹਿੰਦਾ ਖਤਮ ਹੋ ਗਿਆ, ਕੋਈ ਕਹਿੰਦਾ ਹਾਸ਼ੀਏ ਦੇ ਉੱਤੇ ਆ ਗਿਆ। ਸਥਿਤੀ ਕੀ ਹੈ ਅਕਾਲੀ ਦਲ ਦੀ?
ਪੰਜਾਬ ਦੇ ਨਾਲ ਨਾ ਚਾਰ ਸੂਬੇ ਹੋਰ ਆ ਜਿਨ੍ਹਾਂ ਦੇ ਨਾਲ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ 2.5 ਸਾਲਾਂ ਬਾਅਦ ਇੱਕ ਇਮਤਿਹਾਨ ਦੀ ਘੜੀ ਆਉਂਦੀ ਆ ਪਾਰਟੀਆਂ ਦੇ ਲਈ, ਹੁੰਦੀ ਹੈ ਲੋਕ ਸਭਾ ਚੋਣਾਂ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਔਰ ਤਮਾਮ ਪਾਰਟੀਆਂ ਦੇ ਵਿੱਚ ਕਲੈਸ਼ ਆ, ਇਕੱਲਾ ਅਕਾਲੀ ਦਲ ਨਹੀਂ। ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਆਪਣਾ ਦਾਇਰਾ ਪਕੜ ਬਣਾ ਰਹੇ ਨੇ, ਆਪਣੇ ਦਾਇਰੇ ਤੇ ਦਿੱਲੀ ਦੀ ਟੀਮ ਨੂੰ ਖੁੱਡੇ ਲਾਈਨ ਲਾਉਣ ਦੀ ਕੋਸ਼ਿਸ਼ ਆ। 5-4 ਦਿਨਾਂ ਦੇ ਵਿੱਚ 5-4 ਵੱਡੀਆਂ ਨਿਯੁਕਤੀਆਂ ਚੇਅਰਮੈਨ ਪੰਜਾਬ ਪੱਧਰੀ ਉਹਨਾਂ ਨੂੰ ਡੀ ਨੋਟੀਫਾਈ ਕਰਨ ਲੱਗੇ ਨੇ। 5-4 ਚੇਅਰਮੈਨ ਜਾ ਰਹੇ ਆ, ਹਟਾ ਰਹੇ ਆ ਉਹਨਾਂ ਨੂੰ ਸਰਕਾਰ।
ਅੱਛਾ, ਮਤਲਬ ਜਿਹੜਾ ਸਰਕਾਰ ਤੇ ਜਿਹੜਾ ਇਲਜ਼ਾਮ ਲੱਗਦਾ ਸੀਗਾ ਕਿ ਭਾਈ ਦਿੱਲੀੋਂ ਆ ਕੇ ਬਾਹਰ ਤੇ ਇਹਨਾਂ ਨੇ
ਹਾਂ, ਕਾਂਗਰਸ ਦੇ ਵਿੱਚ ਹਾਂ ਜਿਹੜੇ ਦਿੱਲੀ ਵਾਲਿਆਂ ਜਿਨ੍ਹਾਂ ਨੇ ਚਾਕਰੀ ਕੀਤੀ, ਜਿਨ੍ਹਾਂ ਨੇ MLA ਜੀ ਨੇ ਰਿਪੋਰਟ ਦਿੱਤੀ ਕਿ ਸਾਡੇ ਨਾਲ ਜਿਹੜੇ ਚੇਅਰਮੈਨ ਸੀ ਉਹ ਤੁਰੇ ਨੇ, ਉਹ ਕਹਿੰਦੇ ਅਸੀਂ ਤਾਂ ਦਿੱਲੀੋਂ ਲੱਗ ਕੇ ਆਏ ਆ, ਤੁਹਾਡੇ ਹਲਕੇ ਸਾਂਭਣ ਦੀ ਜ਼ਿੰਮੇਵਾਰੀ ਤੁਸੀਂ ਸਾਂਭੋ, ਅਸੀਂ ਤਾਂ ਉਹਦੀ ਵਾਰ ਚੋਣ ਲੜਨੀ ਆ। ਉਹਨਾਂ ਨੂੰ ਹੁਣ ਭਗਵੰਤ ਮਾਨ ਖੁੱਡੇ ਲਾਈਨ ਲਾਉਣ ਦੀ ਤਿਆਰੀ ਦੇ ਵਿੱਚ ਆ, ਉਹਨਾਂ ਨੂੰ ਹਟਾ ਰਹੇ ਆ। ਲਿਖ ਲਿਓ ਇਹ ਗੱਲ, 5-4 ਦਿਨਾਂ 'ਚ ਨੋਟੀਫਾਈ ਹੋ ਜਾਊਗੀ। ਅਤੇ ਜੇ ਸਾਡਾ ਕੋਈ ਆਮ ਆਦਮੀ ਪਾਰਟੀ ਦਾ ਕੋਈ ਹੋਰ ਬੁਲਾਰਾ ਇਹ ਸੁਣ ਰਿਹਾ ਜਾਂ ਉਹਨਾਂ ਦੇ ਕੋਈ ਵਰਕਰ ਸੁਣ ਰਿਹਾ, ਉਹ ਧਿਆਨ ਦੇ ਵਿੱਚ ਦੇ ਲਓ ਕਿ ਭਗਵੰਤ ਮਾਨ ਨੇ ਆਪਣਾ ਦਾਇਰਾ ਸੀਮਤ ਨਹੀਂ, ਦਾਇਰੇ ਨੂੰ ਕੰਟਰੋਲ ਕਰ ਲਿਆ, ਦਿੱਲੀ ਦੀ ਚਾਕਰੀ ਖਤਮ ਕਰਤੀ, ਦਿੱਲੀ ਦੀ ਚਾਕਰੀ ਕਰਨ ਵਾਲਿਆਂ 'ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ। ਔਰ ਕਾਂਗਰਸ ਦੇ ਵਿੱਚ ਵੀ ਅੰਦਰੂਨੀ ਕਲੇਸ਼ ਆ।
ਕਾਂਗਰਸ ਤਾਂ ਕਹਿੰਦੇ ਮੁੱਖ ਮੰਤਰੀ ਨੂੰ ਲੈ ਕੇ ਬੜਾ,
ਰਾਣੇ ਗੁਰਜੀਤ ਦੀਆਂ ਬੋਲ, ਪ੍ਰਗਟ ਸਿੰਘ ਦੇ ਬੋਲ, ਲੱਗਦਾ ਉਹਨਾਂ ਨੂੰ ਕਿ ਸਮਾਂ ਕਾਂਗਰਸ ਦਾ ਬਹੁਤ ਚੰਗਾ, 27 ਲਈ ਭਾਰ ਤੋਲਿਆ ਜਾ ਰਿਹਾ ਵੀ ਸਰਕਾਰ ਸ਼ਾਇਦ ਸਾਡਾ ਚਿਹਰਾ
ਦੁਬਾਰੇ ਧੜੇ ਬਣਨੇ ਸ਼ੁਰੂ ਹੋ ਗਏ ਜਿਹੜੇ ਧੜੇ ਖਤਮ ਹੋਏ ਸੀ।
ਨਹੀਂ। ਕਾਂਗਰਸ ਦਾ ਇਤਿਹਾਸ ਹੀ ਰਿਹਾ ਇਹੋ ਜਿਹਾ। ਉਹ ਆਪਦੇ ਜਿਹੜੇ ਵੱਡੇ ਬੰਦੇ ਹੁੰਦੇ ਆ, ਦੋ ਤਿੰਨ ਵਾਰੀ MLA ਹੁੰਦੇ ਜਾਂ ਜਿਨ੍ਹਾਂ ਕੋਲ ਥੋੜਾ ਸਰਮਾਇਆ ਹੁੰਦਾ, ਉਹ ਫਿਰ ਆਪਦੀ ਧੌਂਸ ਦਿਖਾਉਂਦੇ ਹੁੰਦੇ ਆ ਕੇ। ਇਹ ਨਵੀਂ ਗੱਲ ਨਹੀਂ ਹੈਗੀ। ਕਾਂਗਰਸ ਦੇ ਕੋਲ ਅੱਜ ਬੜਾ ਵੱਡਾ ਸਟਰਕਚਰ ਹੈਗਾ। ਤੁਸੀਂ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ, ਤੁਸੀਂ ਇੱਧਰੋਂ ਇੱਕ ਪਾਸੋਂ ਲੈ ਲਓ ਕਿੰਨੇ ਪੁਰਾਣੇ ਬੰਦੇ ਬੈਠੇ ਆ। ਤੁਸੀਂ ਬੀਬੀ ਰਜਿੰਦਰ ਕੌਰ ਭੱਠਲ, ਰਾਣਾ ਗੁਰਜੀਤ, ਬਥੇਰੇ ਬੰਦੇ ਹੈਗੇ ਨੇ ਜਿਹੜੇ ਕਾਂਗਰਸ ਕੋਲ ਲੀਡਰਸ਼ਿਪ ਦੀ ਘਾਟ ਨਹੀਂ।
ਰਾਣਾ ਗੁਰਜੀਤ,
ਇਸ ਵੇਲੇ ਕਾਂਗਰਸ ਦੇ ਕੋਲ 3 ਦਰਜਨ ਬਹੁਤ ਸੀਨੀਅਰ ਲੀਡਰ ਬੈਠੇ ਆ ਪਹਿਲੀ ਕਤਾਰ ਦੇ।
ਜੀ।
ਮੁੱਖ ਮੰਤਰੀ ਚਿਹਰੇ ਦੀ ਕਾਂਗਰਸ ਨੂੰ ਕੋਈ ਦਿੱਕਤ ਨਹੀਂ, ਕਿਹਨੂੰ ਮਰਜ਼ੀ ਬਣਾ ਲੈਣ, ਪਰ ਉਹ ਐਕਸੈਪਟੇਬਲ ਹੋਵੇਗਾ ਸਾਰਿਆਂ ਲਈ, ਇਹ ਵੇਖਣਾ ਹੋਵੇਗਾ। ਔਰ ਅਕਾਲੀ ਦਲ ਜਿਹੜੇ ਤੁਸੀਂ ਜ਼ਿਕਰ ਕੀਤਾ, ਮੇਨ ਸਵਾਲ ਤੁਹਾਡਾ, ਅਕਾਲੀ ਦਲ ਲਈ ਇਸ ਵੇਲੇ ਸਾਰਾ ਕੁਝ ਠੀਕ ਨਹੀਂ ਹੈਗਾ। ਅਕਾਲੀ ਦਲ ਨੂੰ ਬੇਸਿਕਲੀ ਇਹ ਨਹੀਂ ਸਮਝ ਲੱਗ ਰਹੀ ਕਿ ਉਹਨਾਂ ਦੀ ਹਾਰ ਦੇ ਕਾਰਨ ਕੀ ਨੇ, ਉਹ ਹਾਰ ਤੋਂ ਪਾਰਟੀ ਦਾ ਉਭਾਰ ਕਿਵੇਂ ਹੋਵੇਗਾ। ਜਦੋਂ ਤੁਸੀਂ ਪਹਿਲੀ ਵਾਰ ਸਰਕਾਰ 2007 'ਚ ਜਿਹੜੀ ਸਰਕਾਰ ਬਣੀ ਸੀਗੀ, ਮਤਲਬ ਕਿ ਕੈਪਟਨ ਅਮਰਿੰਦਰ ਸਿੰਘ ਜਾਣ ਤੋਂ ਬਾਅਦ ਪਹਿਲੀ ਵਾਰ ਇਸ ਕਰਕੇ ਕਹਿ ਰਿਹਾ ਕਿ ਉਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਨੇ ਉਹ 8 'ਚ ਤਾਂ ਪ੍ਰਧਾਨ ਬਣਦੇ ਨੇ, ਤਾਂ ਉਹ ਪਹਿਲੀ ਪ੍ਰਧਾਨਗੀ ਵਾਲੀ ਸਰਕਾਰ 7 ਵਾਲੀ ਅਸੀਂ ਮੰਨਦੇ ਹਾਂ ਕਿ ਉਸ ਵੇਲੇ 38% ਵੋਟ ਸ਼ੇਅਰ ਸੀ ਅਕਾਲੀ ਦਲ ਦੇ ਕੋਲ।
ਜੀ,
ਹੁਣ ਉਹ ਆ ਕੇ ਘਟ ਕੇ 13 ਤੇ ਆ ਗਿਆ, 25% ਵੋਟ ਸ਼ੇਅਰ ਜਿਹੜਾ ਘਟਿਆ ਗਿਆ। ਜਿੱਥੇ ਸ਼ਹਿਰੀ ਟੱਚ ਹੈਗਾ, ਅਰਬਨਾਈਜੇਸ਼ਨ ਉਹ ਲਗਾਤਾਰ ਵੱਧ ਰਿਹਾ ਹੈਗਾ, ਲਗਾਤਾਰ ਲੋਕਾਂ ਦਾ ਸ਼ਹਿਰਾਂ ਦੇ ਵਿੱਚ ਜਾ ਰਿਹਾ ਔਰ ਪ੍ਰਵਾਸੀ ਸਾਡੇ ਬਹੁਤ ਆ ਗਿਆ। ਨਵੀਂ ਜਨਰੇਸ਼ਨ ਜਿਹੜੀ ਹੈਗੀ ਆ ਉਹ ਪੰਥ ਦੀ ਗੱਲ, ਪੰਥਕ ਵਿਚਾਰਾਂ ਦੀ ਗੱਲ, ਉਹਦੇ ਵੱਲ ਹਜੇ ਥੋੜ੍ਹਾ ਜਿਹਾ ਜਾ ਨਹੀਂ ਰਹੀ। ਉਹਨਾਂ ਦੇ ਸਾਹਮਣੇ ਇੰਟਰਨੈਸ਼ਨਲ ਜਿਹੜਾ ਹੈਗਾ ਸਟਰਕਚਰ ਖੜ੍ਹਾ ਹੈਗਾ, ਇੰਟਰਨੈਸ਼ਨਲ ਪੋਲੀਟਿਕਸ ਖੜ੍ਹੀ ਹੈਗੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਇਕੋਨਮੀ ਕਿਵੇਂ ਡਿੱਗ ਰਹੀ ਹੈ, ਇਕੋਨਮੀ ਨੂੰ ਕਿਵੇਂ ਬਚਾਇਆ ਜਾ ਸਕਦਾ, ਦੇਸ਼ ਦੀ ਸਥਿਤੀ ਕੀ ਹੈਗੀ ਆ, ਉਹਨਾਂ ਕੋਲ ਨੈਸ਼ਨਲ ਮੁੱਦੇ ਨੇ। ਪੰਜਾਬ ਦੇ ਮੁੱਦਿਆਂ ਤੋਂ ਪਹਿਲਾਂ ਉਹ ਨੈਸ਼ਨਲ ਮੁੱਦੇ ਦੇਖਦੇ ਨੇ। ਤਾਂ ਅਕਾਲੀ ਦਲ ਦੇ ਕੋਲੇ ਅੱਜ ਥਿੰਕ ਟੈਂਕ ਦੀ ਵੀ ਘਾਟ ਹੈਗੀ ਆ। ਅਕਾਲੀ ਦਲ ਦੇ ਕਿਸੇ ਸਮੇਂ ਬਾਦਲ ਸਾਹਿਬ ਦੇ ਨਾਲ ਇਹੋ ਜਿਹੇ ਜਥੇਦਾਰ ਥਿੰਕ ਟੈਂਕ ਸੀ ਜਿਹੜੇ ਕਦੇ ਮੀਡੀਆ ਦੇ ਸਾਹਮਣੇ ਨਹੀਂ ਆਏ, ਕਦੇ ਉਹ ਪਾਰਟੀ ਦੀ ਲੀਡਰਸ਼ਿਪ ਦੇ ਸਾਹਮਣੇ ਨਹੀਂ ਰਹੇ, ਉਹ ਮੋਸਟਲੀ ਕਦੇ ਦਫ਼ਤਰ ਵੀ ਨਹੀਂ ਆਏ। ਬਾਦਲ ਸਾਹਿਬ ਲੋੜ ਵੇਲੇ ਉਹਨਾਂ ਨੂੰ ਪੁੱਛਦੇ ਰਹੇ। ਔਰ ਬਾਦਲ ਸਾਹਿਬ ਦੀ ਇੱਕ ਖੂਬਸੂਰਤੀ ਸੀ, ਉਹ ਸਾਹਮਣੇ ਵਾਲੇ ਬੰਦੇ ਦੀ ਇੱਜ਼ਤ ਬਹੁਤ ਕਰਦੇ ਸੀ, ਸਾਹਮਣੇ ਵਾਲੇ ਬੰਦੇ ਨੂੰ ਉਹ ਰਾਜੇ ਦੇ ਰੂਪ ਵਿੱਚ ਪੇਸ਼ ਕਰਦੇ ਸੀ ਕਿ ਮੇਰੇ ਸਾਹਮਣੇ ਬੈਠਾ ਬੰਦਾ ਆਪਦੇ ਆਪ ਨੂੰ ਛੋਟਾ ਮਹਿਸੂਸ ਨਾ ਕਰੇ। ਇਹ ਇਹਨਾਂ ਦੀ ਖੂਬਸੂਰਤੀ ਸੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵਿੱਚ ਹੈ ਨਹੀਂ ਗੀ। ਉਹਨਾਂ ਨੇ ਉਹਨਾਂ ਦੇ ਵਿਚਾਰ ਜਾਣਨ ਲਈ, ਸੋਚ ਜਾਣਨ ਦੇ ਲਈ ਵੱਖ-ਵੱਖ ਇੱਕ ਇਸ਼ੂ ਦੇ ਬਹੁਤ ਸਾਰੇ ਲੋਕਾਂ ਦੀ ਸੋਚ ਸਮਝ ਲੈਂਦੇ ਸੀ। ਕਾਕਾ ਜੀ ਦੱਸੋ ਫਿਰ ਤੇ ਇਹ ਸ਼ਬਦ ਉਹਨਾਂ ਦੇ ਹੁੰਦੇ ਸੀ, ਤਾਂ ਪ੍ਰਧਾਨ ਜੀ ਦੱਸੋ ਫਿਰ, ਫਲਾਨਾ ਸਿਆਂ ਦੱਸੋ ਫਿਰ। ਔਰ ਉਹ ਇਕੱਠ ਦੇ ਵਿੱਚ ਬੈਠ ਕੇ ਜਦੋਂ ਆਵਾਜ਼ ਨਾ ਲੈ ਕੇ ਮਾਰਦੇ ਸੀ ਤਾਂ ਸਾਹਮਣੇ ਵਾਲਾ ਬੰਦਾ ਉਹਨਾਂ ਦਾ ਕਾਇਲ ਹੋ ਜਾਂਦਾ ਸੀ। ਅਕਾਲੀ ਦਲ ਦੇ ਪ੍ਰਧਾਨ ਦੀ, ਮੌਜੂਦਾ ਪ੍ਰਧਾਨ ਦੀ ਸਮੱਸਿਆ ਹੈ ਕਿ ਉਹ ਕਿਸੇ ਨੂੰ ਪਰਸਨਲ ਤੌਰ ਤੇ ਜਾਣਦੇ ਨਹੀਂ ਹੈਗੇ, ਜਾਂ ਉਹਨਾਂ ਦਾ ਇਹ ਜਿਹੜਾ ਆਲਾ ਦੁਆਲਾ ਹੈਗਾ ਕੂਹਣੀਆਂ ਮਾਰਦੇ ਆ ਜਿਹੜੇ, ਕੋਈ ਨੇ ਫੋਟੋ ਕਰਾਉਣੀ ਹੈ ਜਾਂ ਕਿਸੇ ਨੇ ਆਪਦੀ ਕੋਈ ਸ਼ਿਕਾਇਤ ਲਿਖੀ ਫਿਰਦਾ ਕਿਸੇ ਅਫਸਰ ਨੂੰ ਦੇਣੀ ਕਰਨੀ ਹੈਗੀ ਜਾਂ ਕੋਈ, ਉਹ ਕੂਹਣੀਆਂ ਖਾਣੀਆਂ ਪਿਆ ਇੱਥੇ ਮਾਰਦੇ ਆ ਕੂਹਣੀ।
ਇਹ ਜਿਹੜੀ ਕੂਹਣੀ ਆ ਇਹ ਕਿਤੇ ਨਾ ਕਿਤੇ ਪਾਰਟੀ ਦੇ ਵੱਜਦੀ ਹੈ, ਲੋਕਾਂ ਦੇ ਨਹੀਂ ਵੱਜਦੀ ਇਹ।
ਉਹ ਕੂਹਣੀ ਫਿਰ ਜਦੋਂ ਵਰਕਰ ਦੇ ਹਿੱਕ ਤੇ ਕੂਹਣੀ ਵੱਜ ਜੇ ਨਾ, ਤੇ ਚਾਰ ਉਹ ਵਿਚਾਰਾ ਲੈ ਕੇ ਆਇਆ ਹੁੰਦਾ, ਕੋਈ ਤੋਂ ਨਵੇਂ ਸ਼ਹਿਰ ਤੋਂ ਚੱਲਿਆ, ਕੋਈ ਮਲੋਟ ਤੋਂ ਚੱਲਿਆ, ਕੋਈ ਕਿਤੋਂ ਦਾ ਚੱਲਿਆ, ਫਿਰ ਉਹ ਘਟਦਾ ਘਟਦਾ ਪਿੱਛੇ ਹਟਦਾ ਹਟਦਾ ਹਟ ਜਾਂਦਾ ਹੈਗਾ। ਤਾਂ ਇਹ ਇੱਕ ਅਕਾਲੀ ਦਲ ਲਈ ਸੋਚਣ ਦੀ ਗੱਲ ਹੈਗੀ ਆ ਕਿ ਤੁਸੀਂ ਜੇਕਰ ਤੁਸੀਂ ਚਲੋ ਪ੍ਰਧਾਨ ਨਹੀਂ ਬਦਲਿਆ ਜਾਣਾ, ਜਿਹੜੀਆਂ ਗੱਲਾਂ ਚੱਲ ਰਹੀਆਂ ਪ੍ਰਧਾਨ ਨੂੰ ਬਦਲ ਦਿਓ ਸ਼ਾਇਦ ਪਾਰਟੀ ਦਾ ਹੱਲ ਹੋ ਜੇ, ਲੀਡਰਸ਼ਿਪ ਬਦਲ ਦਿਓ, ਚਾਹੇ ਉਹ ਪਾਰਟੀ ਦੇ ਅੰਦਰੂਨੀ ਮਸਲੇ ਆ, ਕੀ ਕਰਨਾ ਕੀ ਨਹੀਂ ਕਰਨਾ। ਸਾਡੇ ਤੋਂ ਪਾਰਟੀ ਦੇ ਬਹੁਤ ਸਮਝਦਾਰ ਲੀਡਰ ਬੈਠੇ ਨੇ, ਸਮਝਦਾਰ, ਉਹ ਉਹਨਾਂ ਦੀ ਵਿਉਂਤਬੰਦੀ ਹੋ ਸਕਦੀ ਆ। ਪਰ ਬੇਸਿਕਲੀ ਜਿਹੜੀ ਲੋਕਾਂ 'ਚ ਵਿੱਚ ਗੱਲ ਉੱਠਦੀ ਆ ਕਿ ਪ੍ਰਧਾਨ ਸਾਹਿਬ ਦੇ ਸਲਾਹਕਾਰਾਂ ਤੇ ਚਰਨਜੀਤ ਸਿੰਘ ਬਰਾੜ ਨੇ ਸਵਾਲ ਉਠਾਈ ਦਿੱਤੇ।
ਮਤਲਬ ਕਿ ਇਹ ਆ ਵੀ ਪ੍ਰਧਾਨ ਸਾਹਿਬ ਕੁਝ ਬੰਦਿਆਂ ਨੇ ਘੇਰੇ ਹੋਏ ਆ, ਉਹੀ ਬੰਦੇ ਪ੍ਰਧਾਨ ਸਾਹਿਬ ਨੂੰ ਮਿਲਦੇ ਆ, ਉਹਨਾਂ ਦੀ ਪ੍ਰਧਾਨ ਸਾਹਿਬ ਸੁਣਦੇ ਆ।
ਜਦੋਂ ਤੁਸੀਂ ਦਫ਼ਤਰ ਆਉਣੇ ਆ, ਜਦੋਂ ਤੁਸੀਂ ਦਫ਼ਤਰ ਆਉਣੇ, ਦਫ਼ਤਰ ਵਿੱਚ ਤੁਹਾਨੂੰ ਕਾਹਦਾ ਖਤਰਾ ਹੈਗਾ? ਤੁਹਾਡੀ ਬਾਹਰੋਂ ਸਿਕਿਉਰਿਟੀ ਚੈੱਕ ਹੋ ਕੇ ਆਉਂਦੀ ਆ, ਗੇਟ ਤੋਂ ਅੰਦਰ ਚੈੱਕ ਕਰਕੇ ਵਾੜਦੇ ਹੋ ਤੁਸੀਂ। ਉੱਥੇ ਵੀ ਜੇਕਰ ਕੂਹਣੀਆਂ ਖਾਈ ਜਾਂਦੇ ਆ ਉਹ ਜ਼ਿਲ੍ਹਾ ਪੱਧਰ ਦੇ ਲੀਡਰ ਜਾਂ ਹਲਕਾ ਇੰਚਾਰਜ ਤੱਕ ਦੇ ਬੰਦੇ, ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਆਮ ਬੰਦੇ ਦਾ ਉੱਥੇ ਹਸ਼ਰ ਕੀ ਹੁੰਦਾ ਹੋਊਗਾ। ਅਕਾਲੀ ਦਲ ਦੇ ਖਾਤਮੇ ਦਾ ਇੱਥੋਂ ਜਿਹੜਾ ਹੈਗਾ, ਅਕਾਲੀ ਦਲ ਨੂੰ ਜਿਹੜਾ ਡਾਊਨਫਾਲ ਇੱਥੋਂ
ਲੀਡਰ ਤਾਂ ਕਹਿੰਦੇ ਹੁੰਦੇ, ਲੀਡਰ ਤਾਂ ਲੋਕਾਂ ਦੇ ਵਿੱਚ ਵਿਚਰਦਾ ਹੋਣਾ ਚਾਹੀਦਾ ਹੈ।
ਘਿਓ ਲਾਉਂਦਾ ਲੀਡਰ ਤਾਂ ਜਿੰਨੇ ਵਰਕਰ ਜਾਂਦਾ ਉਹਨੂੰ ਘਿਓ ਵੱਲੋਂ ਵਰਕਰ ਲੱਗਦੇ ਹੈਗੇ। ਇੱਥੇ ਸਿਸਟਮ ਉਲਟ ਆ, ਇੱਥੇ ਪੰਜ ਚਾਰ ਬੰਦੇ ਜਿਹੜੇ ਹੈਗੇ ਅੰਦਰ ਬੈਠੇ ਆ, ਉਹ ਮਤਲਬ ਪਹਿਲਾਂ ਤਾਂ ਉਹਨਾਂ ਨੂੰ ਦੱਸਣਾ ਪੈਂਦਾ ਕੌਣ ਆ ਕੌਣ ਨਹੀਂ, ਉਹ ਗੇਟ ਤੇ ਖੜ੍ਹ ਜਾਂਦੇ ਆ, ਹਾਂਜੀ ਕੀ ਕੰਮ ਆ, ਕੋਈ ਨਹੀਂ ਰੁਕੋ ਉੱਥੇ ਬੈਠੋ ਉੱਥੇ ਬੈਠੋ। ਜਦੋਂ ਐਂ ਕੰਮ ਚੱਲਦਾ ਉਦੋਂ ਫਿਰ ਇਹਨਾਂ ਨੂੰ ਤਕਲੀਫ ਹੁੰਦੀ ਆ ਵਰਕਰ ਜਿਹੜੇ ਜਾਂਦੇ ਆ। ਤਾਂ ਥੋੜ੍ਹਾ ਜਿਹਾ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਿਸ਼ਵਾਸ ਜਿੱਤਣਾ ਪਊਗਾ ਜਿਹੜੇ ਲੋਕ ਉਹਨਾਂ ਨੂੰ ਮਿਲਣ ਦੇ ਲਈ ਜਾਂਦੇ ਨੇ।
ਤਾਂ ਪ੍ਰਧਾਨ ਸਾਹਿਬ ਨੇ ਯਾਤਰਾ ਕੱਢੀ ਪੰਜਾਬ ਬਚਾਉਣਾ ਕਹਿੰਦੇ, ਫਰਕ ਨਹੀਂ ਪਿਆ ਉਹਦਾ ਕੋਈ?
ਦੇਖੋ ਇਹ ਬਹੁਤ ਚੰਗਾ ਸੀ, ਮੈਂ ਇਹ ਗੱਲ ਨੂੰ ਨਿੱਜੀ ਤੌਰ 'ਤੇ ਉਹਨਾਂ ਦੀ ਤਾਰੀਫ ਕਰਦਾ।
ਹੂੰ
ਜਿਹੜੀਆਂ ਕੇਂਦਰ ਤੋਂ ਚੱਲਣ ਵਾਲੀਆਂ ਪਾਰਟੀਆਂ ਹੈਗੀਆਂ ਜਾਂ ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਪਾਰਟੀ ਆਵੇ, ਉਹਦੇ ਲਈ ਇੱਕ ਸੂਬਾ ਮਾਇਨੇ ਨਹੀਂ ਰੱਖਦਾ ਹੁੰਦਾ, ਕਿਉਂਕਿ ਪੰਜਾਬ ਹੋਵੇ, ਪੱਛਮੀ ਬੰਗਾਲ ਹੋਵੇ, ਇਹਨਾਂ ਨੇ ਦਰਦ ਬੜਾ ਹੰਢਾਇਆ ਹੈਗਾ।
ਹੂੰ ਹੂੰ
ਪੰਜਾਬ ਦੇ ਤਿੰਨ ਚਾਰ ਟੋਟੇ ਹੋ ਗਏ, 87 'ਚ ਹੋ ਗਿਆ, 66 'ਚ ਹੋ ਗਿਆ, ਸਾਡੇ 'ਤੇ ਹਿਮਾਚਲ ਵੱਖ ਹੋ ਗਿਆ, ਫਿਰ ਸਾਡੇ ਪਾਣੀ ਵੰਡੇ ਗਏ BBMB ਸਾਡਾ ਰਿਪੇਰੀਅਨ ਸਾਨੂੰ ਅਜੇ ਤੱਕ ਸਟੇਟ ਨਹੀਂ ਦੱਸਿਆ, ਰਾਜਸਥਾਨ ਸਾਡਾ ਪਾਣੀ ਲੈ ਗਿਆ, ਉਹ ਦਿੱਲੀ ਪਾਣੀ ਮੰਗੀ ਜਾਂਦਾ ਹੈਗਾ।
ਜੀ। ਹੂੰ ਹੂੰ
ਠੀਕ ਹੈ, ਸਾਡਾ ਅਜੇ ਤਾਂ ਪੰਥ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ ਪੰਜਾਬ ਤਾਂ।
ਹੂੰ
ਪੰਜਾਬ ਇਕੱਲਾ ਸਿਆਸੀ ਨਾ, ਪੰਜਾਬ ਜਿਹੜਾ ਫੈਡਰਲ ਸਟਰਕਚਰ ਜਿਹੜਾ ਹੈਗਾ, ਸੰਘੀ ਢਾਂਚਾ ਹੈਗਾ, ਉਹਦੀ ਤਾਂ ਮਜ਼ਬੂਤੀ ਰੱਖਦਾ। ਜਿਹੜੀ ਅੱਜ ਭੁੰਦੜ ਸਾਹਿਬ ਨੇ ਇਹਦਾ ਆਰਟੀਕਲ ਭੁੰਦੜ ਸਾਹਿਬ ਦਾ ਹੈਗਾ, ਉਹ ਅਨੰਦਪੁਰ ਸਾਹਿਬ ਐਲਾਨਨਾਮੇ 'ਤੇ ਗੱਲ ਕਰਦੇ ਨੇ, ਪਰ ਅਕਾਲੀ ਦਲ ਥਿੜਕਿਆ ਕਿਉਂ?
ਹੂੰ ਹੂੰ
ਤੁਸੀਂ ਗੱਲ ਕਰਦੇ ਹੋ ਕਿ ਅਸੀਂ ਸਾਡੇ ਲਈ ਕੋਈ ਦੋਸਤ ਨਹੀਂ, ਕੋਈ ਦੁਸ਼ਮਣ ਨਹੀਂ, ਪਰ ਭੁੰਦੜ ਸਾਹਿਬ ਥੋੜ੍ਹਾ ਜਿਹਾ ਹੀ ਉਹਨਾਂ ਨੇ ਗੱਲ ਤੇ ਤਾਂ ਆਏ, ਪਰ ਗੱਲ ਦੱਸਣ ਦੀ ਗੱਲ, ਜਦੋਂ ਤੁਸੀਂ 1997 ਤੋਂ ਬਾਅਦ ਹੁਣ ਤੱਕ ਬੀਜੇਪੀ ਨਾਲ ਅਲਾਇੰਸ ਦੇ ਵਿੱਚ ਰਹੇ, ਅੱਜ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਇੰਨਾ ਸਮਾਂ ਰਹੇ।
ਹੂੰ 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 ਰੇੜਕਾ ਤਾਂ ਰਮਨ ਜੀ ਇਸੇ ਚੀਜ਼ ਦਾ ਹੀ ਹੈ ਨਾ, ਲੋਕ ਦੋ ਤਿੰਨ ਸਵਾਲ ਲੈ ਕੇ ਬੈਠੇ ਹੋਏ ਆ, ਉਹੀ ਕਲੀਅਰ ਨਹੀਂ ਹੋ ਰਹੇ।
ਹੂੰ
ਲੋਕ ਕਹਿੰਦੇ ਬੰਦੀ ਸਿੰਘਾਂ ਦੀ ਗੱਲ ਉਦੋਂ ਕਿਉਂ ਨਹੀਂ ਕੀਤੀ, ਤੁਸੀਂ ਵੀ ਹੁਣ ਜ਼ਿਕਰ ਕੀਤਾ।
ਹੂੰ
ਲੋਕ ਕਹਿੰਦੇ ਮਾਫੀ ਕਿਹਨੇ ਦਵਾਈ, ਉਹ ਚਿੱਠੀ ਕਿਹਨੇ ਜਾਰੀ ਕੀਤੀ, ਉਹਦਾ ਹਾਲੇ ਤੱਕ ਸਪਸ਼ਟੀਕਰਨ ਨਹੀਂ ਹੋਇਆ ਹੈਗਾ।
ਨਹੀਂ, ਤੁਸੀਂ ਤਿੰਨ ਚਾਰ ਮਸਲਿਆਂ ਨੂੰ ਇਕੱਠੇ ਨਾ ਕਰੋ, ਇਹ ਤਿੰਨ ਚਾਰ ਵੱਖਰੇ ਵੱਖਰੇ ਮਸਲੇ ਹੈਗੇ ਨੇ।
ਹੂੰ
ਜਿਹੜਾ ਤਾਂ ਬੰਦੀ ਸਿੰਘਾਂ ਦਾ ਮਸਲਾ, ਪਾਣੀਆਂ ਦਾ ਮਸਲਾ ਹੈਗਾ, ਰਾਜਧਾਨੀ ਦਾ ਮਸਲਾ ਹੈਗਾ, ਅਤੇ ਜਾਂ ਨੁਮਾਇੰਦਗੀ, ਬਹੁਤ ਸਾਰੀਆਂ ਪੋਸਟਾਂ ਹੁੰਦੀਆਂ ਸੈਂਟਰ ਲੈਵਲ ਦੀਆਂ ਜਿਨ੍ਹਾਂ ਦੇ ਵਿੱਚ ਘੱਟ ਗਿਣਤੀ ਵਾਲੀਆਂ ਹੁੰਦੀਆਂ, ਜਿਵੇਂ ਲਾਲਪੁਰਾ ਸਾਹਿਬ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਬਣੇ ਹੈਗੇ ਨੇ।
ਹੂੰ ਹੂੰ ਜੀ।
ਉਹ ਕੁਝ ਸਿਆਸੀ ਦਖਲ ਵਾਲੇ ਮਸਲੇ ਹੁੰਦੇ ਨੇ, ਕੁਝ ਧਾਰਮਿਕ ਮਸਲੇ ਹੁੰਦੇ ਨੇ।
ਹੂੰ
ਜੇਕਰ ਸਾਰਾ ਕੰਬਾਈਨ ਕਰ ਦੋ ਤਾਂ ਰੌਲ ਘਚੌਲ ਜ਼ਿਆਦਾ ਪੈ ਜਾਂਦਾ, ਮਸਲੇ ਦਾ ਹੱਲ ਨਹੀਂ ਨਿਕਲਦਾ। ਪਹਿਲਾਂ ਸਾਨੂੰ ਉਹ ਮਸਲੇ ਸਮਝ ਜਿਹੜੇ ਸਾਡੇ ਸਿਆਸੀ ਖਿੱਤੇ ਨਾਲ ਜੁੜੇ ਹੋਏ ਨੇ, ਸਾਡੀ ਭੂਗੋਲਿਕ ਸਥਿਤੀ ਨਾਲ ਜੁੜੇ ਹੋਏ ਨੇ।
ਹੂੰ
ਪਾਣੀਆਂ ਦਾ ਮੁੱਦਾ ਬਹੁਤ ਅਹਿਮ ਸੀ।
ਹੂੰ
ਅਕਾਲੀ ਦਲ 14 ਤੋਂ ਬਾਅਦ ਹੁਣ ਤੱਕ ਮਿਨਿਸਟਰ ਰਿਹਾ ਅਕਾਲੀ ਦਲ ਸੈਂਟਰ ਦੇ ਵਿੱਚ।
ਹੂੰ ਜੀ।
ਉਹਨਾਂ ਦੇ ਰਸ ਭੁੰਦੜ ਸਾਹਿਬ ਖੁਦ ਰਾਜ ਸਭਾ ਮੈਂਬਰ ਰਹੇ, ਚੰਦੂਮਾਜਰਾ ਸਾਹਿਬ ਲੋਕ ਸਭਾ ਮੈਂਬਰ ਰਹੇ, ਉਹਨਾਂ ਦੇ ਭੁੰਦੜ ਸਾਹਿਬ ਦੇ ਨਾਲ ਢੀਂਡਸਾ ਸਾਹਿਬ ਰਾਜ ਸਭਾ ਮੈਂਬਰ ਰਹੇ, ਉਹਨਾਂ ਦੇ ਨਾਲ ਮਤਲਬ ਕਿ ਇਹ ਤੁਸੀਂ ਦੇਖੋ ਸੁਖਬੀਰ ਸਿੰਘ ਬਾਦਲ ਖੁਦ ਲੋਕ ਸਭਾ ਮੈਂਬਰ ਰਹੇ।
ਹੂੰ ਹੂੰ ਜੀ।
ਸਰਕਾਰ ਦੇ ਵਿੱਚ ਕਿਉਂ ਨਹੀਂ ਚੱਲਦੀ ਸੀ? ਤਾਂ ਇਹ ਕਦੇ ਇੱਕ ਦਿਨ ਇਹਨਾਂ ਨੇ ਕਦੇ ਆਪ ਦੀ ਤਜਵੀਜ਼ ਲੈ ਕੇ ਗਏ ਹੋਣ ਪੰਜਾਬ, ਜਿਹੜੇ ਪੰਜਾਬ ਬਚਾਓ ਦੀ ਅੱਜ ਗੱਲ ਕਰਦੇ, ਉੱਦਾਂ ਹੀ ਕਦੇ ਇਹਨਾਂ ਨੇ ਪੰਜਾਬ ਪੱਧਰੀ ਇਕੱਠ ਕਰਕੇ ਕਦੇ ਕਿਹਾ ਹੋਵੇ ਕਿ ਸਾਡੇ ਆਹ ਮਤੇ ਆ ਜੀ।
ਹੂੰ ਹੂੰ
ਇਹਨਾਂ ਨੇ ਉਦੋਂ ਉਸ ਸਮੇਂ ਬੀਜੇਪੀ ਨੂੰ ਛੱਡਿਆ ਜਦੋਂ ਲੋਕਾਂ ਨੇ ਛੱਡਣ ਦੇ ਲਈ ਮਜਬੂਰ ਕੀਤਾ, ਜਦੋਂ ਲੋਕਾਂ ਨੇ ਕਿਹਾ, ਲੋਕਾਂ ਨੇ ਉਹ ਮੈਂ ਉਹ ਇਸੇ ਸਵਾਲ ਤੇ ਤੁਹਾਡੇ ਤੇ ਆ ਰਿਹਾ ਨਾ, ਜਦੋਂ ਲੋਕਾਂ ਨੇ ਕਿਹਾ ਕਿ ਪਾਣੀ ਹੁਣ ਉਦੋਂ ਛੱਡਿਆ ਜਦੋਂ ਪਾਣੀ ਨੱਕ ਤੱਕ ਆ ਗਿਆ।
ਹੂੰ ਇਹਦਾ ਆਪ ਆਪ ਥੋੜੀ ਛੱਡਿਆ, ਲੋਕਾਂ ਨੇ ਛਡਵਾਇਆ ਨਾ ਉਹ ਤਾਂ। ਹੂੰ ਹੂੰ
ਪਹਿਲਾਂ ਖੇਤੀ ਕਾਨੂੰਨਾਂ ਜਦੋਂ ਪਹਿਲੀ ਮੀਟਿੰਗ ਮੋਗੇ ਦੇ ਵਿੱਚ ਹੁੰਦੀ ਆ, ਇਹਨਾਂ ਦੇ ਕੋਲ ਲੀਡਰਸ਼ਿਪ ਗਈ, ਮੈਂ ਨਾਂ ਨਹੀਂ ਲੈਣਾ ਕਿਹੜੇ ਲੀਡਰ ਬੈਠੇ ਸੀ, ਮੈਂ ਦੱਸ ਦਿੰਦਾ। ਉਹ ਜਿਹੜਾ ਲੀਡਰ ਗਿਆ, ਬੀਬੀ ਜਗੀਰ ਕੌਰ ਉੱਥੇ ਅਚਾਨਕ ਆ ਗਏ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀ, ਸੁਖਬੀਰ ਸਿੰਘ ਬਾਦਲ ਸੀ, ਬਿਕਰਮ ਸਿੰਘ ਮਜੀਠੀਆ ਸੀ, ਬਲਵਿੰਦਰ ਸਿੰਘ ਭੂੰਦੜ ਸੀ, ਡਾਕਟਰ ਦਲਜੀਤ ਚੀਮਾ ਸੀ।
ਹੂੰ
ਉਹਨਾਂ ਦੇ ਕੋਲ ਇੱਕ ਬਹੁਤ ਸੀਨੀਅਰ ਕਿਸਾਨ ਨੇਤਾ ਗਿਆ, ਉਹਨਾਂ ਨੂੰ ਬੁਲਾਇਆ ਸੀ।
ਹੂੰ
ਉਹਨਾਂ ਨੇ ਕਿਹਾ ਜੀ ਤੁਸੀਂ ਇਸ 'ਤੇ ਫੈਸਲਾ ਲਓ, ਇਹ ਬਹੁਤ ਅਜਿਹੇ ਕਾਨੂੰਨ ਨੇ ਜਿਨ੍ਹਾਂ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਜਿਹੜਾ ਹੈਗਾ ਮਤਲਬ ਕਿ ਗੁੱਸਾ ਕਿਸਾਨਾਂ ਦਾ ਸਾਹਮਣੇ ਆਊਗਾ।
ਹੂੰ
ਤਾਂ ਉਹਨਾਂ ਦੀ ਗੱਲ ਆਈ ਜਾਈ ਕਰ ਦਿੱਤੀ ਗਈ।
ਹੂੰ
ਇਸ ਤੋਂ ਬਾਅਦ ਇਹਨਾਂ ਨੇ ਮੰਤਰੀ ਮੰਡਲ ਵੀ ਛੱਡਿਆ, ਬੀਜੇਪੀ ਨਾਲ ਅਲਾਇੰਸ ਵੀ ਛੱਡਿਆ, ਔਰ ਮਰਹੂਮ ਮੁੱਖ ਮੰਤਰੀ, ਮੈਂ ਤਾਂ ਉਹਨਾਂ ਨੂੰ ਮਤਲਬ ਕਿ ਇਹੋ ਜਿਹੇ ਲੀਡਰਾਂ ਦਾ ਪੰਜਾਬ ਦੇ ਵਿੱਚ ਹੋਣਾ ਬਹੁਤ ਮਤਲਬ ਕਿ ਉਹ ਕਹਿੰਦਾ ਪੰਜਾਬ ਚੰਗੀ ਧਰਤੀ ਹੈ ਜਿੱਥੇ ਇਹੋ ਜਿਹੇ ਲੀਡਰ ਪੈਦਾ ਹੋਏ, ਪ੍ਰਕਾਸ਼ ਸਿੰਘ ਬਾਦਲ ਵਰਗੇ, ਜਿਨ੍ਹਾਂ ਨੇ ਹਿੰਦੂ ਸਿੱਖਾਂ ਦੀ ਭਾਈਚਾਰਕ ਸਾਂਝ ਨੂੰ ਜਿਹੜਾ ਹੈਗਾ ਬਣਾ ਕੇ ਰੱਖਿਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ 'ਚੋਂ ਗੁਣ ਨਹੀਂ ਹੈਗੇ? ਸੁਖਬੀਰ ਸਿੰਘ ਬਾਦਲ ਦੀ ਸੁਣਦੇ ਨਹੀਂ, ਸੁਖਬੀਰ ਸਿੰਘ ਬਾਦਲ ਕਿਸੇ ਦੀ ਸੁਣਦੇ ਹੀ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਰਾਏ ਦੇਣ ਵਾਲਾ ਬੰਦਾ ਮਾੜਾ ਲੱਗਦਾ ਉਹਨਾਂ ਨੂੰ, ਉਹ ਬੰਦੇ ਰਾਏ ਦੇਣ ਵਾਲੇ ਚੰਗੇ ਲੱਗਦੇ ਜਿਹੜੇ ਵੱਡੀ ਗੱਡੀ ਤੇ ਆਉਣ, ਜਿਨ੍ਹਾਂ ਦੇ ਚੰਗੇ ਕੁੜਤੇ ਪਜਾਮੇ ਪਾਏ ਹੋਣ, ਹੱਥ 'ਚ ਮਹਿੰਗੇ ਫੋਨ ਫੜੇ ਹੋਣ, ਥੱਲੇ ਚੰਗਾ ਉਹਨਾਂ ਦੇ ਜੁੱਤੀ ਪਾਈ ਹੋਵੇ, ਜਿਹੜੇ ਐਂ ਜੇ ਕਰਦੇ ਆਉਣ, ਹੱਥ ਮਾਰਦੇ ਆਉਣ, ਜਿਨ੍ਹਾਂ ਦੇ ਚੰਗਾ ਪਰਫਿਊਮ ਲੱਗਿਆ ਹੋਵੇ, ਜਿਹੜੇ ਪਸੀਨੇ ਵਾਲੇ ਬੰਦੇ ਆ, ਜਿਹੜੇ ਲੋਕਾਂ ਦੇ ਵਿੱਚ ਮਿਹਨਤ ਕਰਕੇ ਆ, ਲੋਕੀ ਸਮਝ ਉਹ ਸੁਖਬੀਰ ਸਿੰਘ ਬਾਦਲ ਨੂੰ ਪਸੰਦ ਨਹੀਂ ਬੰਦੇ। ਇਹ ਘਾਟ ਆ ਸੁਖਬੀਰ ਸਿੰਘ ਬਾਦਲ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਆਪਦੇ ਜਥੇਦਾਰਾਂ ਕੋਲੇ ਜਾਂਦੇ ਸੀ, ਇੱਥੇ ਕੀ ਕਿਹਾ ਜਾ ਰਿਹਾ? ਬੁੱਧੀਜੀਵੀ ਕੋਲਾਂ ਜਾਵਾਂਗੇ, ਸੀਨੀਅਰ ਫਲਾਨੇ ਬੰਦਿਆਂ ਕੋਲੇ ਜਾਵਾਂਗੇ। ਜਦੋਂ ਤੱਕ ਤੁਸੀਂ ਵਰਕਰ ਨੂੰ ਨਹੀਂ ਨਾ ਸਮਝੋਗੇ, ਵਰਕਰ ਦੀ ਭਾਨ ਤੁਸੀਂ ਜਿੱਡੇ ਦੁਨੀਆ ਦੇ ਦੁਨੀਆ ਦੇ ਤੁਸੀਂ ਬੁੱਧੀਜੀਵੀਆਂ ਨਾਲ ਕੋਲ ਜਾ ਵੜੋ, ਉਹੀ ਬੁੱਧੀਜੀਵੀ ਤੁਹਾਨੂੰ ਰਾਏ ਦੇਣਗੇ, ਉਹੀ ਕਾਂਗਰਸ ਨੂੰ ਰਾਏ ਦੇਣਗੇ, ਉਹੀ ਆਮ ਆਦਮੀ ਪਾਰਟੀ ਨੂੰ ਰਾਏ ਦੇਣਗੇ, ਉਹੀ ਹੋ ਸਕਦਾ ਬੀਜੇਪੀ ਦੀ ਪਿੱਠ ਤੇ ਖੜੇ ਹੋਣ।
ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਹੁੰਦਾ ਨਾ।
ਤੁਸੀਂ ਉਹਨਾਂ ਤੋਂ ਭਲਾ ਕਿਵੇਂ ਸਮਝ ਲਓਗੇ ਆਪਦਾ ਬਈ? ਤੁਸੀਂ ਆਪਦੇ ਉਹ ਵਰਕਰ ਕੋਲ ਕਿਉਂ ਨਹੀਂ ਜਾਂਦਾ ਜਿਹੜਾ ਜਿੱਥੇ 5000 ਵੋਟ ਆ ਪਿੰਡ ਦੀ, ਉਹ ਵਰਕਰ ਅੱਜ ਤੱਕ ਤੁਹਾਡਾ ਝੰਡਾ ਬੁਲੰਦ ਕਰੀ ਬੈਠਾ। ਅੱਜ ਵੀ ਉਹਨੇ ਬੂਥ ਤੇ 5 ਬੰਦੇ ਬਿਠਾਏ, ਵੋਟਾਂ ਪਾਉਂਦੀ ਉਹਨੂੰ 5000 ਦੇ ਵਿੱਚੋਂ 500 ਹੀ ਪਈ, ਪਰ ਬੰਦੇ ਨੇ ਤੁਹਾਡੀ ਆਈਡੀਓਲੋਜੀ, ਤੁਹਾਡੇ ਸਿਧਾਂਤ ਤੱਕ ਕਬੂਲ ਕੇ ਰੱਖੇ ਨਾ ਵੀ ਅਸੀਂ ਨਹੀਂ ਥੜਕਾਂਗੇ ਪ੍ਰਧਾਨ ਜੀ, ਅਸੀਂ ਪਾਰਟੀ ਦੇ ਨਾਲ ਖੜੇ ਹਾਂ। ਸੁਖਬੀਰ ਸਿੰਘ ਬਾਦਲ 'ਚ ਇੰਨਾ ਮਾਦਾ ਹੈ ਕਿ ਉਹ ਇੱਕ ਕੁਰਬਾਨੀ ਵੀ ਦੇ ਦੇਣ ਕਿ ਮੈਂ ਪ੍ਰਧਾਨਗੀ ਛੱਡਦਾ ਜੀ, ਲਾਓ ਜਿਹਨੂੰ ਮਰਜ਼ੀ ਲਾਓ, ਪਾਰਟੀ ਤਕੜੀ ਹੋਵੇ, ਚਲੋ ਪ੍ਰਧਾਨਗੀ ਵੀ ਛੱਡੋ ਪਰੇ, ਇੱਕ ਪੰਚ ਪ੍ਰਧਾਨੀ ਵੀ ਛੱਡ ਦਿਓ ਪਰੇ, ਵਰਕਰਾਂ ਤੱਕ ਕਿਵੇਂ ਪਹੁੰਚਿਆ ਜਾਊਗਾ? ਕੱਲਾ ਤੁਸੀਂ ਗੱਡੀ 'ਚ ਖੜ ਕੇ, ਹੱਥ ਛੱਡ ਕੇ, ਖੁੰਡਾ ਸੱਟ ਕੇ, ਲੈ ਕੇ ਫੁੱਟਵਾਂ ਖਿਚਾ ਕੇ ਕਰਕੇ ਆਹ ਚੱਲੇ ਖੁੰਡੇ ਤੇ ਭਗਵੰਤ ਮਾਨ ਡਰ ਗਿਆ। ਕਿਹੜੀ ਰਾਜਨੀਤੀ ਦਾ ਤੁਸੀਂ ਸੰਕੇਤ ਦਿੱਤਾ ਬਾਈ? ਕੋਈ ਮੁੱਖ ਮੰਤਰੀ ਡਰਦਾ ਹੁੰਦਾ? ਜਦੋਂ ਤੁਸੀਂ ਸੀ ਮੁੱਖ ਮੰਤਰੀ, ਤੁਸੀਂ ਡਰਦੇ ਸੀ ਲੋਕਾਂ ਤੋਂ? ਤੁਸੀਂ ਡਿਪਟੀ ਸੀਐਮ ਸੀਗੇ। ਤੇ ਬਠਿੰਡਾ ਘਟਨਾ ਦੀ ਗੱਲ ਮੈਂ ਕਰ ਰਿਹਾ, ਉਹ ਜਾ ਰਹੇ ਇਹਨਾਂ ਦੇ ਮੀਡੀਆ ਸੈੱਲ ਨੇ ਕੀ ਕੀਤਾ, ਖੁੰਡਾ ਕਿਸੇ ਨੇ ਗਿਫਟ ਕੀਤਾ ਸੀ, ਉਹ ਖੁੰਡਾ ਦਿਖਾ ਰਿਹਾ, ਵੀਡੀਓ ਜਾਰੀ ਕਰਤੀ। ਤੁਸੀਂ ਹੰਕਾਰ ਦੇ ਘੋੜੇ ਤੇ ਬਹਿ ਕੇ ਰਾਜਨੀਤੀ ਕਰੋਗੇ, ਨਹੀਂ ਹੋਊਗੀ। ਪੰਜਾਬ ਦੇ ਲੋਕਾਂ ਦੀ ਇੱਕ ਸਿਫਤ ਆ, ਇਹ ਮਿਹਣਾ ਵੀ ਲਾਹ ਦਿੰਦੇ ਆ। ਮਾਨ ਸਾਹਿਬ ਨੇ ਕਿਹਾ ਕਿ ਮੇਰੀ ਕੌਮ ਮੈਨੂੰ ਹਰਾ ਦਿੰਦੀ ਆ।
ਹੂੰ ਮਿਹਣਾ ਲਾਇਆ।
ਜਿਵੇਂ ਚੋਣ ਸਰਕਾਰ ਦੇ ਖਿਲਾਫ ਲੜ ਕੇ ਜਿਤਾਈ। ਭਾਈ ਖਾਲਸਾ ਸਰਵਿਸ ਖਾਲਸਾ ਕਹਿੰਦੇ ਲੋਕੋ ਮਿਹਣਾ ਨਾ ਲੈ ਲਿਓ ਪੰਥ ਦਾ, ਲੋਕਾਂ ਨੇ ਜਿਤਾਤਾ।
ਆਪਾਂ
ਉੱਥੇ ਬੀਬੀ ਖਾਲੜਾ ਨੇ ਕਿਹਾ ਮੇਰਾ ਮਿਹਣਾ ਲਾਹ ਦਿਓ, ਲਾਤਾ।
ਖਡੂਰ ਸਾਹਿਬ ਵਾਲਿਆਂ ਨੇ ਮਿਹਣਾ ਲਿਆ ਸੀ, ਉਹਨਾਂ ਨੇ ਵੀ ਲਾਤਾ। ਲਾਤਾ।
ਤੇ ਜਦੋਂ ਕੀ ਆਖੇ ਅਸੀਂ ਰਾਜ ਨਹੀਂ ਸੇਵਾ ਤੋਂ ਬਾਅਦ ਕਰਕੇ 25 ਸਾਲ ਰਾਜ ਕਰਾਂਗੇ, ਇਹ 21 ਦੇ 31 ਪਾ ਦਿੰਦੇ ਆ। ਤੁਸੀਂ ਨਾਅਰਾ ਦਿੱਤਾ 2007 ਦੇ ਵਿੱਚ ਰਾਜ ਨਹੀਂ ਸੇਵਾ, ਕੀਤਾ ਕੀ ਤੁਸੀਂ? 14 ਦੇ ਵਿੱਚ ਆ ਕੇ ਨਾਅਰਾ ਕੀ ਦਿੱਤਾ, 25 ਸਾਲ ਰਾਜ ਕਰਾਂਗੇ। ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਜਦੋਂ ਕਾਂਗਰਸ ਦੀ ਕਿ ਸਪਰੇਅ ਕਰਤੀ ਕਾਂਗਰਸ ਅਸੀਂ ਖਤਮ ਕਰਤੀ, ਕੁਛ ਹੱਦ ਤੱਕ ਬਾਦਲ ਸਾਹਿਬ ਕੋਲ ਸਿਧਾਂਤ ਸੀ।
ਤੰਜ ਕੱਸਦੇ ਸੀ ਬਾਦਲ ਸਾਹਿਬ।
ਬਾਦਲ ਸਾਹਿਬ ਵੱਡੀ ਤੋਂ ਵੱਡੀ ਸਥਿਤੀ ਦੇ ਵਿੱਚ ਸਿਧਾਂਤਾਂ ਤੋਂ ਨਹੀਂ ਖੜਕੇ ਸੀ। ਇਹਨਾਂ ਦੇ ਅੱਜ ਪ੍ਰੋਬਲਮ ਕਿੱਥੇ ਹੈ ਕਿ ਜਿਹੜਾ ਇਹਨਾਂ ਦਾ ਦਾਇਰਾ ਹੈਗਾ, ਜਿਹੜਾ ਇਹਨਾਂ ਦਾ ਥਿੰਕ ਟੈਂਕ ਜਿਹੜਾ ਕਹਿੰਦੇ ਸੀ, ਅੱਜ ਇਹਨਾਂ ਕੋਲ ਖੋਖਲੇ ਥਿੰਕ ਟੈਂਕ ਹੋ ਚੁੱਕੇ ਨੇ।
ਉਹ ਬੋਲਦੇ ਜ਼ਿਆਦਾ ਨੇ, ਸਮਝ ਘੱਟ ਆ, ਵਰਕਰ ਨਾਲ ਕਦੇ ਗੱਲ ਨਹੀਂ ਕਰਨੀ, ਵਰਕਰ ਪਿੱਟ ਕੇ ਬਹਿ ਜਾਂਦਾ। IT cell ਪ੍ਰਧਾਨ ਜੀ ਤੁਹਾਡੇ ਨਾਲਾਂ ਚੱਕ ਦੋ ਫੱਟੇ ਆ ਗਿਆ, ਉਹਨੂੰ ਆਹ ਕਰਦਾ ਕਿ ਮਤਲਬ ਇਸ ਦੀਆਂ ਤਰੀਕਾਂ ਪ੍ਰਧਾਨ
ਕਹਿੰਦੇ ਸਲਾਹ ਉਹਨਾਂ ਦੀ ਮੰਨੀ ਜਾਂਦੀ ਹੈ, ਜਿਹੜੇ ਪੇਡ ਤਨਖਾਹਾਂ ਵਾਲੇ ਆ ਉਹਨਾਂ ਨੇ ਤਾਂ ਆਪਦੀ ਕੁਰਸੀ ਬਚਾਉਣੀ ਆ। ਉਹ ਕਿਉਂ ਪ੍ਰਧਾਨ ਦੇ ਖਿਲਾਫ ਬੋਲਣਗੇ?
ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀਰ ਸੁਖਬੀਰ ਬਣਾਤਾ।
ਪਾਰਟੀ ਨੂੰ ਥੋੜੀ ਪ੍ਰਮੋਟ ਕੀਤਾ ਜਾ ਰਿਹਾ ਹੈ, ਇਹ ਤਾਂ ਇੱਕ ਬੰਦੇ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਆਉਂਦਾ ਹੈ ਵੀ ਆਉਂਦਾ ਹੈ, ਤੁਸੀਂ ਵੀਰ ਸੁਖਬੀਰ ਬਣਾਤਾ, ਤੁਸੀਂ ਜਥੇਦਾਰ ਕਿਉਂ ਨਹੀਂ ਬਣਾਇਆ? ਪੁੱਛਣਾ ਹੋਵੇ ਇਹਨਾਂ ਦੇ ਬੰਦਿਆਂ ਤੋਂ। ਤੁਸੀਂ ਇੱਕ ਪ੍ਰੈਸ ਨੋਟ ਇਹੋ ਜਿਹਾ ਜਾਰੀ ਕਰਕੇ ਸੁਖਬੀਰ ਸਿੰਘ ਬਾਦਲ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਧਿਰ ਖੜੀ ਸੀ, ਉਹਨਾਂ ਨੂੰ ਬੈਠੇ ਬਿਠਾਏ ਮੌਕਾ ਦਿੱਤਾ ਗੱਲ ਕਰਨ ਦਾ। ਜੇ ਉਹ ਚਾਰ ਲਾਈਨਾਂ ਨਾ ਪੈਂਦੀਆਂ ਕਿ ਉਹ ਫਿਰ ਉਸ ਜਿਹੜੀ ਮੀਟਿੰਗ ਹੋਈ ਸੀ ਉਹਦਾ ਸਾਰਾਂਸ਼ ਨਹੀਂ ਲਿਆ ਜਾ ਸਕਦਾ ਸੀ। ਤੁਸੀਂ ਤਿੰਨ ਲਾਈਨਾਂ ਲੈ ਕੇ ਇੱਕ ਧੜੇ ਨੂੰ ਜਿੱਥੇ ਉਹ ਕਹਿ ਰਹੇ ਕਿ ਸਾਨੂੰ ਗੁੰਮਰਾਹ ਕੀਤਾ, ਇਹ ਲੋਕਾਂ ਨਾਲ ਧੋਖਾ ਹੈਗਾ, ਇਹ ਕਹਿਣ ਦੇ ਲਈ ਤੁਸੀਂ ਸ਼ਬਦ ਦਿੱਤੇ ਉਹਨਾਂ ਨੂੰ ਕਿ ਉਹ ਚਾਰ ਲਾਈਨਾਂ ਤੋਂ ਬਚਿਆ ਨਹੀਂ ਜਾ ਸਕਦਾ ਸੀ। ਕਿਹੜੀ ਜਲਦਬਾਜ਼ੀ? ਕੀ ਸੁਖਬੀਰ ਸਿੰਘ ਬਾਦਲ ਨੂੰ ਜੀ ਨੂੰ ਪਤਾ ਸੀ ਇਹ ਗੱਲ ਦਾ ਕਿ ਇਹ ਇਹੋ ਜਿਹਾ ਪ੍ਰੈਸ ਨੋਟ ਜਾਰੀ ਕੀਤਾ ਜਾ ਰਿਹਾ? ਅੱਜ ਤੁਸੀਂ ਸਫਾਈਆਂ ਦਿੰਦੇ ਫਿਰਦੇ ਹੋ, ਤੁਹਾਡੇ ਤੋਂ ਸਫਾਈ ਮੰਗੀ ਕਿਹਨੇ ਆ? ਤੁਸੀਂ ਕਿਸੇ ਚੈਨਲ ਤੇ ਜਾਂਦੇ ਹੋ, ਆਪਦੇ ਇੱਕ ਨਿੱਜੀ ਚੈਨਲ ਤੇ ਵੀ ਆਹ ਦੇਖੋ ਜੀ ਅਸੀਂ ਸਫਾਈਆਂ ਦਿੰਦੇ ਆ, ਤੁਹਾਡੇ ਤੋਂ ਸਫਾਈ ਮੰਗੀ ਕਿਹਨੇ ਆ? ਤੁਹਾਡੇ ਤੋਂ ਸਫਾਈ ਕੋਰ ਕਮੇਟੀ 'ਚ ਜਦੋਂ ਮੰਗੀ ਜਾਊਗੀ ਤੁਸੀਂ ਸਫਾਈ ਰੱਖੋ ਆਪਦੀ ਵੀ ਸਾਡੇ ਕਹਿਣ ਦਾ ਮਤਲਬ ਇਹ ਨਹੀਂ ਸੀ, ਆਹ ਨਹੀਂ ਕੀ ਸੀ ਕਹਿਣ ਦਾ ਮਤਲਬ।
ਪਰ ਅਮਨ ਜੀ, ਕੋਰ ਕਮੇਟੀ ਦੇ ਵੀ ਜਿਹੜੇ ਮੈਂਬਰ ਨੇ ਕਹਿੰਦੇ ਉਹ ਬਾਹਰ ਤਾਂ ਬਹੁਤ ਬੋਲਦੇ ਆ, ਬਾਹਰ ਇੰਟਰਵਿਊਆਂ ਹੁੰਦੀਆਂ ਨੇ ਉਦੋਂ ਕਹਿੰਦੇ ਆ ਹਾਂਜੀ ਹੋਣਾ ਚਾਹੀਦਾ ਜੀ ਐਂ, ਇਹ ਜੀ ਬਿਲਕੁਲ ਮੰਗ ਆ ਜੀ ਲੋਕਾਂ ਦੀ, ਪਰ ਕਹਿੰਦੇ ਅੰਦਰ ਜਾ ਕੇ ਚੁੱਪ ਕਿਉਂ ਹੋ ਜਾਂਦੇ ਆ?
ਰਾਜਦੀਪ, ਗੱਲ ਇਹ ਹੁੰਦੀ ਆ ਕਿ ਇੱਕ ਸਿਧਾਂਤ ਹੁੰਦੇ ਆ। ਅਸੀਂ ਵੀ ਅਦਾਰੇ ਵਿੱਚ ਕੰਮ ਕਰਦੇ ਹਾਂ, ਸਾਡੇ ਵੀ ਸਿਧਾਂਤ ਆ, ਅਸੀਂ ਅੰਦਰ ਆਪਦੇ ਅਦਾਰੇ ਵਿੱਚ ਜੋ ਮਰਜ਼ੀ, ਬਾਹਰ ਜਾ ਕੇ ਰੌਲਾ ਨਹੀਂ ਨਾ ਪਾਉਂਦੇ ਆਪਦੇ ਅੰਦਰ ਵੀ ਅਦਾਰੇ 'ਚ ਕੀ ਆ ਕੀ ਨਹੀਂ। ਸਾਡੀ ਪਰਸੈਪਸ਼ਨ ਆ ਨਾ ਅਦਾਰੇ ਦੇ ਪ੍ਰਤੀ, ਆਪਦੀ ਇਮਾਨਦਾਰੀ ਆ, ਕੰਮ ਦੇ ਪ੍ਰਤੀ ਇਮਾਨਦਾਰੀ ਆ। ਉਹ ਉਹਨਾਂ ਨੇ ਕੋਈ ਖੁੱਲਮ ਖੁੱਲੀ ਬਗਾਵਤ ਨਹੀਂ ਕੀਤੀ, ਉਹਨਾਂ ਨੇ ਪ੍ਰਧਾਨ ਸਾਹਿਬ ਸਾਹਮਣੇ ਗੱਲਾਂ ਰੱਖੀਆਂ ਅੰਦਰ, ਬਾਹਰ ਆ ਕੇ ਜੋ ਮਰਜ਼ੀ ਕਹੀ ਗਏ। ਕੰਗਣਾ ਚੀਮਾ ਸਾਹਿਬ, ਕੰਗਣਾ ਰਣੌਤ ਦੇ ਵੇਲੇ ਉਹਨਾਂ ਨੇ ਇੱਕ ਸਿਧਾਂਤ ਦੀ ਪਾਲਣਾ ਤਾਂ ਕੀਤੀ ਨਾ ਕਿ ਪਾਰਟੀ ਦਾ ਬਾਹਰੋਂ ਅਸੀਂ ਬਾਹਰ ਜਾ ਕੇ ਮੀਡੀਆ ਦੇ ਵਿੱਚ ਕੋਈ ਇਹੋ ਜਿਹਾ ਰੌਲਾ ਨਹੀਂ ਪਾਵਾਂਗੇ। ਉਹ ਇੱਕ ਜਥੇਬੰਦਕ ਉਹਦੇ ਵਿੱਚ ਤਾਂ ਬੱਧੇ ਹੋਏ ਆ ਨਾ ਘੇਰੇ ਦੇ ਵਿੱਚ। ਤਾਂ ਸੁਖਬੀਰ ਸਿੰਘ ਬਾਦਲ ਦਾ ਹਜੇ ਤੱਕ ਇਹੋ ਜਿਹਾ ਕੋਈ ਬਿਆਨ ਨਹੀਂ ਆਇਆ ਤਲਖੀ ਭਰਿਆ। ਜਦੋਂ ਹਾਰ ਜਾਂਦੇ ਉਹ ਤਲਖੀ ਭਰੇ ਬਿਆਨ ਜਿਹੜੇ ਨੇ ਪਾਰਟੀ ਨੂੰ ਤੰਗ ਕਰਦੇ ਨੇ। ਔਰ ਜੇ ਕਈ ਵਾਰੀ ਅਸਤੀਫਾ ਮੰਗ ਲਿਆ ਜਾਂਦਾ ਗਾ, ਬਹੁਤ ਸਾਰੇ ਪ੍ਰਧਾਨਾਂ ਤੋਂ ਅਸਤੀਫਾ ਮੰਗਿਆ ਜਾਂਦਾ। ਇਹ ਕੋਈ ਤੁਸੀਂ 14 ਹਾਰੇ, ਬੁਰੀ ਤਰੀਕੇ ਨਾਲ ਹਾਰੇ, 17 ਹਾਰੇ, 19 ਹਾਰੇ, 22 ਹਾਰੇ, 24 ਹਾਰ ਗਏ। ਜੇ ਕਿਸੇ ਨੇ ਪ੍ਰਧਾਨ ਤੋਂ ਅਸਤੀਫਾ ਮੰਗ ਲਿਆ, ਇਹ ਕਹਿਣਾ ਕਿ ਕੋਈ ਪ੍ਰਧਾਨ ਤੋਂ ਅਸਤੀਫਾ ਮੰਗ ਹੀ ਨਹੀਂ ਸਕਦਾ ਗਾ। ਜਿਹੜੀ ਚਰਨਜੀਤ ਸਿੰਘ ਬਰਾੜ ਕਹਿੰਦੇ ਨੇ ਇੱਕ ਲੀਡਰ ਜਿਹੜਾ ਹੈਗਾ ਥਾਣੇਦਾਰੀ ਰੋਅਬ ਮਾਰਦਾ ਹੈਗਾ, ਤਾਂ ਇਹੋ ਜਿਹੀ ਜਦੋਂ ਭਾਸ਼ਾ ਮਰਿਆਦਾ ਟੱਪਣ ਵਾਲੀ ਭਾਸ਼ਾ ਵਰਤੀ ਜਾਊਗੀ, ਨਿਸ਼ਚਿਤ ਤੌਰ ਤੇ ਲੀਡਰਸ਼ਿਪ ਡੀਮੋਰਲਾਈਜ਼ ਹੁੰਦੀ ਆ, ਵਰਕਰਾਂ ਦੇ ਵਿੱਚ ਗਲਤ ਸੁਨੇਹੇ ਜਾਂਦੇ ਨੇ।
ਫਿਰ ਇਹ ਵੀ ਹੁੰਦਾ ਜੇ ਕੋਈ ਬੋਲਦਾ ਕਹਿੰਦੇ ਉਹਦੀ ਕਿਰਦਾਰ ਕੁਸ਼ੀ ਤੱਕ ਉਤਰੇ ਆਉਂਦੇ ਆ।
ਕੀਤੀ ਜਾਂਦੀ ਆ, ਔਰ ਸੋਸ਼ਲ ਮੀਡੀਆ ਤੇ ਹੱਥ ਦੇਖ ਲਓ ਖੋਲ ਕੇ,
ਜਿਹੜਾ IT cell ਆ, ਟੀਮਾਂ ਉਹ ਲੱਗ ਜਾਂਦੀਆਂ, ਪੋਸਟਾਂ ਪਾਉਣੀਆਂ ਸ਼ੁਰੂ ਹੋ ਜਾਂਦੀਆਂ ਬੰਦੇ ਦੀ।
ਲੋਕਾਂ ਨੂੰ ਹਮਦਰਦੀ ਆ ਅਕਾਲੀ ਦਲ ਨਾਲ, ਪੰਜਾਬ ਦੇ ਲੋਕ ਅਕਾਲੀ ਦਲ ਨੂੰ। ਕੱਲ ਅਸੀਂ ਇੱਕ ਸੀਨੀਅਰ ਕਾਂਗਰਸ ਲੀਡਰ ਦੇ ਕੋਲ ਬੈਠੇ ਸੀ, ਸੀਨੀਅਰ ਕਾਂਗਰਸ ਲੀਡਰ ਜਿਹੜਾ ਪੰਜਾਬ ਦੀ ਕਮਾਂਡ ਦੇ ਸੰਭਾਲਣ ਵਾਲਿਆਂ ਦੇ ਵਿੱਚ ਬੰਦੇ, ਬਹੁਤ ਸਾਰੇ ਲੀਡਰ ਉੱਥੇ ਬੈਠੇ, ਉਹ ਕਹਿੰਦੇ ਕਿ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਸ਼ੁਭ ਸੰਕੇਤ ਨਹੀਂ ਹੈਗਾ। ਅਕਾਲੀ ਦਲ ਦਾ ਉੱਠਣਾ ਪੰਜਾਬ ਲਈ ਬਹੁਤ ਲਾਜ਼ਮੀ ਆ। ਜੇਕਰ ਅਕਾਲੀ ਦਲ ਇਸ ਤਰੀਕੇ ਦਾ ਹੋ ਜਾਊਗਾ, ਕੇਂਦਰ ਤੇ ਦਬਾਅ ਨਹੀਂ ਪੈਣਾ। ਬੇਸ਼ੱਕ ਸਾਡੀ ਸਰਕਾਰ 27 ਚ ਬਣ ਜੇ, ਅਸੀਂ ਬਣਾਵਾਂਗੇ, ਇਹ ਵੀ ਕਹਿ ਰਹੇ ਕਿ ਬਣਾਵਾਂਗੇ, ਪਰ ਅਕਾਲੀ ਦਲ ਹਾਸ਼ੀਏ ਤੇ ਨਹੀਂ ਜਾਣਾ ਚਾਹੀਦਾ। ਅਕਾਲੀ ਦਲ ਘੱਟੋ ਘੱਟ ਅਕਾਲੀ ਦਲ 30-35 ਸੀਟਾਂ ਤੇ ਆਉਣਾ ਚਾਹੀਦਾ। ਉਹ ਕਾਂਗਰਸ ਕਹਿ ਰਹੀ ਹੈ, ਕਿਉਂ ਕਹਿ ਰਹੀ ਹੈ? ਉਹਨੂੰ ਪਤਾ ਕਿ ਜੇਕਰ ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਪੰਜਾਬ ਦੇ ਮੁੱਦੇ ਚੁੱਕਣੇ ਹੈਗੇ ਆ, ਕਿਉਂਕਿ ਇਹ ਸਭ ਨੂੰ ਪਤਾ ਕਿ ਕਾਂਗਰਸ ਵੀ ਕੇਂਦਰ ਉੱਥੋਂ ਚੱਲਦੀ, ਦਿੱਲੀ ਤੋਂ ਰਿਮੋਟ ਕੰਟਰੋਲ ਹੈਗਾ।
ਕਿਤੇ ਨਾ ਕਿਤੇ ਉਹਨਾਂ ਦੀ ਬੰਦਿਸ਼ਾਂ ਹੈਗੀਆਂ, ਉਹ ਨਹੀਂ ਹਾਈ ਕਮਾਂਡ ਤੋਂ ਬਾਹਰ ਚੱਲ ਸਕਦੇ।
ਪਰ ਅਕਾਲੀ ਦਲ ਦੀ ਪ੍ਰੋਬਲਮ ਅਕਾਲੀ ਦਲ ਲਈ ਕਿੱਥੇ ਆ? ਅਕਾਲੀ ਦਲ ਆਪਣੇ ਆਪ ਨੂੰ ਵਖਰੇਵਾ ਹੀ ਨਹੀਂ ਕਰ ਪਾਇਆ ਦਿੱਲੀ ਦੇ ਸਿਸਟਮ ਨਾਲੋਂ। ਇਹਨਾਂ ਨੇ ਕਦੇ ਆਪਦੀ ਪੰਜਾਬ ਦੇ ਵਿੱਚ ਆਪਣੀ ਵੱਖਰੇ ਤੌਰ ਤੇ ਕਦੇ ਸਿਆਸੀ ਤਾਕਤ ਅਜਮਾ ਕੇ ਨਹੀਂ ਵੇਖੀ। ਬੀਜੇਪੀ ਨਾਲ ਲਗਾਤਾਰ 97 ਤੋਂ ਲੈ ਕੇ ਹੁਣ ਤੱਕ <clears throat> ਚੋਣਾਂ ਲੜੀਆਂ, ਸ਼ਹਿਰ ਦੇ ਵਿੱਚ ਆਪਦੇ ਸੰਗਠਨ ਹੀ ਨਹੀਂ ਮਜ਼ਬੂਤ ਕਰ ਪਾਏ। ਸ਼ਹਿਰਾਂ ਦੇ ਵਿੱਚ ਸ਼ਹਿਰੀ ਖਿੱਤੇ ਵਾਲੀਆਂ ਸੀਟਾਂ ਤੇ ਕਦੇ ਇਹ ਨਹੀਂ ਕਿਹਾ ਕਿ ਅਸੀਂ ਮਤਲਬ ਉਹ ਪਿਓਰ ਜਿੱਥੇ ਹਿੰਦੂ ਤਬਕਾ ਬੈਠਾ ਜਾਂ ਪਿਓਰ ਵੀ ਉੱਥੇ ਐਕਸਰਸਾਈਜ਼ ਕਦੇ ਦੋਨਾਂ ਪਾਰਟੀਆਂ ਨੇ ਕੀਤੀਆਂ ਨਹੀਂ ਸੀ। ਅਕਾਲੀ ਦਲ ਲਈ ਵੱਡਾ ਕਾਰਨ ਇਹ ਵੀ ਹੈਗਾ ਸ਼ਹਿਰਾਂ ਦੇ ਵਿੱਚ ਕਿ ਅਕਾਲੀ ਦਲ ਨੇ ਜਿਹੜਾ ਸ਼ਹਿਰੀ ਕੇਡਰ ਸੀਗਾ ਉਹਦਾ, ਉੱਥੇ ਇਹਨਾਂ ਨੂੰ ਜਿੰਨੀਆਂ ਵੱਡੀਆਂ ਅਹੁਦੇਦਾਰੀਆਂ ਦਿੱਤੀਆਂ, ਚਾਹੇ ਯੂਥ ਦੀਆਂ ਚਾਹੇ ਸੀਨੀਅਰ ਲੀਡਰਸ਼ਿਪ ਦੀਆਂ, ਉਹ ਦਿਹਾਤੀ ਏਰੀਆ ਨੂੰ ਰਿਪਰੈਜ਼ੈਂਟ ਕਰਦੀਆਂ ਦਿੱਤੀਆਂ ਗਈਆਂ ਸੀ। ਔਰ ਸ਼ਹਿਰਾਂ ਦੇ ਵਿੱਚ ਜਿਹੜੇ ਦਿੱਤੇ ਗਏ ਲੋਕ ਉਹ ਆਪਦੇ ਬੂਥਾਂ ਤੱਕ ਹੀ ਸੀਮਤ ਰਹਿ ਗਏ, ਬੂਥ ਵੀ ਵੱਡੇ ਪੱਧਰ ਤੇ ਹਾਰ ਗਏ। ਉਹਨਾਂ ਦੇ ਵਿੱਚ ਐਕਟਿਵ ਬੰਦੇ ਨਹੀਂ ਸੀਗੇ, ਉਹਨਾਂ ਦੇ ਵਿੱਚ ਹੋਣੇ ਸੋਸ਼ਲ ਵਰਕਰ ਹੋਣੇ ਚਾਹੀਦੇ ਸੀ, ਉਹਨਾਂ ਦੇ ਵਿੱਚ ਸਮਝਦਾਰ ਹੋਰ ਤਰੀਕੇ ਦੇ ਬੰਦੇ ਹੋਣੇ ਚਾਹੀਦੇ, ਐਕਸਰਸਾਈਜ਼ ਸਮੇਂ-ਸਮੇਂ ਕਰਦੇ ਰਹਿੰਦੇ। ਇਹ ਅਕਾਲੀ ਦਲ ਲਈ ਇੱਕ ਜਿਹੜਾ ਸ਼ਹਿਰਾਂ ਦੇ ਵਿੱਚੋਂ ਹਾਸ਼ੀਏ ਤੇ ਆਇਆ। ਅਕਾਲੀ ਦਲ ਨੇ ਆਪਣੀ ਵੱਖਰੇ ਤੌਰ ਤੇ ਕਦੇ ਐਕਸਰਸਾਈਜ਼ ਨਹੀਂ ਕੀਤੀ ਸੀ। ਔਰ ਇਸ ਵਕਤ ਜਿਹੜੀ ਅਕਾਲੀ ਦਲ ਦੇ ਸਾਹਮਣੇ ਅੰਦਰੂਨੀ ਚਿੰਤਾ ਹੈਗੀ ਆ ਕਿ ਅਕਾਲੀ ਦਲ ਨੂੰ ਮੁੜ ਰਿਵਾਈਵਲ ਅਕਾਲੀ ਦਲ ਦਾ ਕਿਵੇਂ ਹੋਇਆ, ਮੁੜ ਸਥਾਪਿਤ ਅਕਾਲੀ ਦਲ ਕਿਵੇਂ। ਜਦੋਂ ਤੁਸੀਂ ਲੀਡਰਸ਼ਿਪ ਨੂੰ ਸਥਾਪਿਤ ਕਰਨ ਦੇ ਵਿੱਚ ਲੱਗਦੇ ਹੋ, ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਮੈਂ ਇੱਥੇ ਕਰ ਰਿਹਾ। ਇੱਕ ਹੁੰਦਾ ਇੱਕ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨਾ, ਇੱਕ ਹੁੰਦਾ ਪਾਰਟੀ ਦੀ ਲੀਡਰਸ਼ਿਪ ਨੂੰ ਸਥਾਪਿਤ ਕਰਨਾ। ਮਤਲਬ ਸਥਾਪਿਤ ਕਰਨ ਦੇ ਸ਼ਬਦ ਨੂੰ ਇਹ ਸਮਝੋ ਕਿ ਜਦੋਂ ਤੁਸੀਂ ਵਿਸ਼ਵਾਸ ਜਿੱਤੇ ਬਿਨਾਂ ਕਹੋਗੇ ਕਿ ਨਹੀਂ ਇਹ ਸੀਟ ਤੇ ਆਹੀ ਬੰਦਾ ਕਾਬਲ ਹੈਗਾ, ਉਦੋਂ ਤੁਹਾਨੂੰ ਨਿਸ਼ਚਿਤ ਤੌਰ ਤੇ ਤੁਹਾਨੂੰ ਨਾਰਾਜ਼ਗੀ ਦਾ ਜਾਂ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਣਾ। ਪਹਿਲਾਂ ਤੁਹਾਨੂੰ ਆਪਣਾ ਅੰਦਰੂਨੀ ਵਿਸ਼ਵਾਸ ਜਿੱਤਣਾ ਪੈਣਾ, ਇਸ ਤੋਂ ਬਾਅਦ ਤੁਹਾਡਾ ਸੰਗਠਨ ਮਜ਼ਬੂਤੀ ਦੇ ਤੌਰ ਤੇ ਚੱਲਣਾ ਪੈਣਾ। ਤਾਂ ਜਿਹੜੇ ਮੁੱਦੇ ਰਹੇ, ਔਰ ਅਕਾਲੀ ਦਲ ਇਸ ਵੇਲੇ ਸਮੱਸਿਆ ਕੀ ਹੈਗੀ, 1977 ਤੱਕ ਅਕਾਲੀ ਦਲ ਲੈਫਟ ਨਾਲ ਵੀ ਸਮਝੌਤਾ ਕਰਕੇ ਸਰਕਾਰਾਂ ਬਣਾਈਆਂ। BSP ਨਾਲ 96 ਦੇ ਵਿੱਚ ਬਹੁਤ ਵੱਡੀ ਜਿੱਤ BSP ਨਾਲ ਹੋਈ। ਉਦੋਂ ਸੁਨੀਲ ਜਾਖੜ ਆ ਰਹੀ ਸੀ ਉਹ ਫਿਰੋਜ਼ਪੁਰ ਤੋਂ ਹਰਭਜਨ ਲਾਖਾ ਵਰਗੇ ਔਰ ਮੋਹਨ ਸਿੰਘ ਫਲੀਆਂ ਵਾਲੇ ਲੋਕ ਜਿੱਤ ਕੇ ਗਏ ਸੀ।
ਜੀ,
ਬਹੁਤ ਵੱਡਾ ਆਧਾਰ ਜਿਹੜਾ ਹੈਗਾ ਸਾਡੇ ਦਲਿਤ ਭਾਈਚਾਰਾ ਜਿਹੜਾ BSP ਭਾਈ ਭੀਮ ਰਾਓ ਅੰਬੇਦਕਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹਨਾਂ ਨਾਲ ਇੱਕ ਬਹੁਤ ਵੱਡਾ ਸੀ। ਅਕਾਲੀ ਦਲ ਨੇ ਕਿਸੇ ਦੀ ਆਈਡੀਓਲੋਜੀ ਜਿਹੜੀ ਹੈਗੀ ਆ ਉਹਦਾ ਕਦੇ ਸਨਮਾਨ ਨਹੀਂ ਕੀਤਾ। ਅਕਾਲੀ ਦਲ ਦੀ ਇਹ ਪ੍ਰੋਬਲਮ ਆ। ਇਹ ਪਿਛਲੀ ਵਾਰ ਇਹਨਾਂ ਨੇ 2022 ਦੇ ਵਿੱਚ BSP ਨਾਲ ਅਲਾਇੰਸ ਕੀਤਾ, BSP ਨੂੰ ਬਿਨਾਂ ਭਰੋਸੇ ਚ ਲਏ ਹੌਲੀ ਹੌਲੀ ਕਨਸੂਆਂ ਕਰ ਲਈਆਂ, BJP ਨਾਲ ਗੱਲ ਬਣ ਰਹੀ ਆ। ਕਿੰਨੀਆਂ ਖਬਰਾਂ ਆਈਆਂ, BSP ਨੂੰ ਪਤਾ ਲੱਗ ਗਿਆ BSP ਆਪਾਂ, ਹਾਲਾਂਕਿ ਉਹ ਨਹੀਂ ਅਲਾਇੰਸ ਹੋਇਆ ਪਰ ਚਰਚਾਵਾਂ ਦਾ ਸੀ ਨਾ।
ਹੂੰ
ਇਹ ਜਿਹਾ ਕੁਛ ਹੋ ਰਿਹਾ, BSP ਨੇ ਛੱਡ ਕੇ BSP ਚਲੀ ਗਈ।
ਹੂੰ
ਜਿਸ ਦਿਨ BSP ਸ਼ਾਮਲ ਇਹਨਾਂ ਅਲਾਇੰਸ ਹੋਇਆ ਦਫ਼ਤਰ ਦੇ ਵਿੱਚ, ਉਦੋਂ ਕਿਹਾ ਸੀ 9 ਮਾਸ ਦਾ ਰਿਸ਼ਤਾ ਨਹੀਂ, ਸਾਡਾ ਤਾਂ ਖੂਨ ਦਾ ਰਿਸ਼ਤਾ ਹੁਣ ਹੋ ਗਿਆ।
ਹੂੰ
ਖੂਨ ਦੇ ਰਿਸ਼ਤੇ ਨੂੰ ਕਿਸ ਤਰੀਕੇ ਨਾਲ ਤੁਸੀਂ ਧਰਮ ਨਿਭਾਇਆ ਬਈ? ਤੁਸੀਂ ਕਹਿੰਦੇ ਹੋ ਕਿ ਤੁਹਾਡਾ ਅਗਲਾ ਤੁਹਾਡੇ ਧਰਮ ਨਿਭਾਵੇ, ਤੁਸੀਂ ਵੀ ਦੂਜੇ ਦਾ ਧਰਮ ਨਿਭਾਓ। ਇਹ ਅਕਾਲੀ ਦਲ ਦੀ ਇਹ ਪ੍ਰੋਬਲਮ ਹੈਗੀ।
ਬਿਲਕੁਲ।
ਔਰ ਜਿਹੜਾ ਅੱਜ ਆਰਟੀਕਲ ਲਿਖਿਆ ਭੁੰਦੜ ਸਾਹਿਬ ਨੇ, ਸ਼ਾਇਦ ਉਹ ਭੁੰਦੜ ਸਾਹਿਬ ਨੂੰ ਲੱਗਿਆ ਕਿ ਇਸ ਵੇਲੇ ਜੇਕਰ ਰਾਹੁਲ ਗਾਂਧੀ ਨੂੰ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਮਾਫ ਕਰਦੇ, ਉਹਨਾਂ ਦਾ ਮਤਲਬ ਸ਼ਾਇਦ ਕਹਿਣ ਦਾ ਇਹੀ ਸੀ ਕਿ ਇੱਕ ਧੜੇ ਨੇ ਮਾਫ ਕਰਤਾ, ਇੰਨੀ ਵੋਟ ਪੈ ਗਈ, ਤਾਂ ਉਹਨਾਂ ਦੇ ਉਹ ਪੋਤਰੇ ਸੀ, ਨਾ ਕਿ ਇੰਦਰਾ ਗਾਂਧੀ ਖੁਦ ਸੀ।
ਹੂੰ
ਔਰ ਅਕਾਲੀ ਦਲ ਦੀ ਸਮੱਸਿਆ ਕਿ ਜਦੋਂ ਅਕਾਲੀ ਦਲ ਇਮਾਨਦਾਰੀ ਦੇ ਨਾਲ, ਕਿਉਂਕਿ ਸਾਡੀ ਤਾਂ ਕੌਮ ਬਖਸ਼ਣਹਾਰ ਆ, ਸਾਡੇ ਤਾਂ ਗੁਰੂ ਨੇ ਕਿਹਾ ਵੀ ਜੇਕਰ ਤੁਸੀਂ ਸਹੀ ਸਿਧਾਂਤਾਂ 'ਤੇ ਚੱਲੋਗੇ ਕੌਮ ਤੁਹਾਨੂੰ ਬਖਸ਼ਦੀ ਆ, ਸੰਗਤ ਬਖਸ਼ਣਹਾਰ ਹੈਗੀ ਆ।
ਹੂੰ
ਸਾਡੀ ਤਾਂ ਆਮ ਤੌਰ 'ਤੇ ਧਾਰਨਾ ਕਿ ਅਸੀਂ ਤਾਂ ਸਵੇਰੇ ਉੱਠ ਕੇ ਜਦੋਂ ਬਾਣੀ ਕਰਦੇ ਹਾਂ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਗੁਰੂ ਘਰਾਂ ਦੇ ਵਿੱਚ ਜਦੋਂ ਸਵੇਰੇ ਅਰਦਾਸਾਂ ਹੁੰਦੀਆਂ, ਗੁਰੂ ਘਰਾਂ ਦੇ ਵਿੱਚ ਅਸੀਂ ਤਾਂ ਜਦੋਂ ਨਤਮਸਤਕ ਹੋ ਕੇ ਦਿਨ ਚੜ੍ਹਾਉਂਦੇ ਹਾਂ ਆਪਦਾ, ਉਹ ਸ਼ਾਮ ਦੇ ਵੇਲੇ ਸ਼ੁਕਰਾਨਾ ਕਰਨ ਜਾਂਦੇ ਹਾਂ ਕਿ ਮਹਾਰਾਜ ਅੱਜ ਦਾ ਦਿਨ ਤੁਸੀਂ ਚੰਗਾ ਸਾਡਾ ਬਤੀਤ ਕੀਤਾ, ਕੱਲ੍ਹ ਤੱਕ ਮਤਲਬ ਕਿ ਅਸੀਂ ਭਰੋਸਾ ਲੈਣ ਜਾਂਦੇ ਹਾਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਜਾਂਦੇ ਆਂਗੇ।
ਜੀ। ਹੂੰ ਬਿਲਕੁਲ। ਰਾਹ ਸੁੱਖ। ਹੂੰ
ਤਾਂ ਅਕਾਲੀ ਦਲ ਨੂੰ ਇਹ ਸਮਝਣਾ ਚਾਹੀਦਾ ਕਿ ਕੌਮ ਬਖਸ਼ਣਹਾਰ ਆ, ਪਰ ਤੁਹਾਡੀ ਸੱਚੇ ਦਿਲੋਂ ਚਾਹੇ ਤੁਸੀਂ ਗੁਨਾਹ ਕੀਤੇ ਆ ਚਾਹੇ ਨਹੀਂ ਕੀਤੇ, ਸੰਗਤ ਉਦੋਂ ਤੁਹਾਡੇ ਨਾਲ ਚੱਲੂਗੀ ਜਦੋਂ ਤੁਸੀਂ ਸੱਚੇ ਮਨ ਨਾਲ ਕਿਹਾ ਕਿ ਜੋ ਕੁਝ ਹੋਇਆ ਠੀਕ ਹੋ ਗਿਆ। ਜਦੋਂ ਆਪਦੀਆਂ ਗਲਤੀਆਂ ਨੂੰ ਖੁਦ ਆਪਦੇ ਗੁਰੂ ਮਹਾਰਾਜ ਦੇ ਸਿਨੇਮਾ ਹੋ ਕੇ ਜਿਹੜੀ ਕਿ ਝੋਲੀ 'ਚ ਪਾਉਂਗੇ, ਝੋਲੀ ਅੱਡੋਗੇ ਕਿ ਗੁਰੂ ਮਹਾਰਾਜ ਸਾਹਿਬ ਮੈਂ ਪਰਿਵਾਰ ਦਾ ਮੁਖੀ ਹਾਂ, ਸੰਗਤ ਨੂੰ ਇਹ ਸੰਬੋਧਨ ਕਰਕੇ ਕਿ ਗਲਤੀਆਂ ਹੋਈਆਂ, ਗੁਨਾਹ ਆਏ, ਜੋ ਮਰਜ਼ੀ ਸ਼ਬਦ ਦੇ ਲਓ, ਮੇਰੇ ਵਰਕਰ ਤੋਂ ਹੋ ਗਏ, ਮੇਰੀ ਲੀਡਰਸ਼ਿਪ ਤੋਂ ਹੋ ਗਏ, ਮੇਰੇ ਪਿੰਡ ਪੱਧਰ ਦੇ ਬੂਥ ਬੈਠੇ ਵਰਕਰ ਤੋਂ ਵੀ ਕਿਸੇ ਤੋਂ ਕੋਈ ਗੁਨਾਹ, ਮਾੜਾ ਮੋਟਾ ਕੋਈ ਗਲਤੀ ਹੋ ਗਈ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਗਿਆ, ਜਾਂ ਸਰਕਾਰ ਵੇਲੇ ਕੋਈ ਸਾਡੇ ਤੋਂ ਕਮੀ ਰਹਿ ਗਈ ਹੋਵੇਗੀ, ਵਿਕਾਸ ਪੱਖੋਂ ਤਾਂ ਕਮੀ ਨਹੀਂ ਰਹੀ ਹੈ ਤਾਂ ਅਸੀਂ ਵੀ ਮੰਨਦੇ ਹਾਂ ਵਿਕਾਸ ਜਿੰਨਾ ਅਕਾਲੀ ਦਲ ਨੇ ਕੀਤਾ ਕੋਈ ਨਹੀਂ, ਪਰਿਵਾਰ ਦਾ ਮੁਖੀ ਹੋਣ ਦੇ ਨਾਂ 'ਤੇ ਮੈਂ ਉਹ ਸਾਰੀਆਂ ਗਲਤੀਆਂ ਆਪਦੀ ਝੋਲੀ ਪਾਉਣਾ, ਅੱਗੇ ਤੋਂ ਮਹਾਰਾਜ ਸਾਨੂੰ ਸਮਰੱਥ ਬਖਸ਼ੇ।
ਹੂੰ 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 ਹੂੰ
ਤਾਂ ਕੌਮ ਬਖਸ਼ਣਹਾਰ ਆ, ਕੌਮ ਦਿਲ ਨਾਲ ਲਾ ਲੈਂਦੀ ਆ। ਤਾਂ ਇਹ ਇੱਕ ਵੱਡੀ ਅਕਾਲੀ ਦਲ ਨੂੰ ਸੋਚਣਾ ਪਵੇਗਾ ਜੇਕਰ ਅਕਾਲੀ ਦਲ ਸਮੇਂ ਨਾਲ ਫੈਸਲੇ ਨਾ ਲੈ ਪਾਇਆ, ਉਹੀ ਲੀਡਰਸ਼ਿਪ ਨੂੰ ਸਥਾਪਿਤ ਕਰਨ ਦੇ ਵਿੱਚ ਲੱਗਿਆ ਰਿਹਾ, ਉਹ ਗੱਲ ਨਹੀਂ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਲਈ ਹੈ ਨਹੀਂਗਾ, ਜਾਂ ਸੁਖਬੀਰ ਸਿੰਘ ਬਾਦਲ ਆਪਦੀਆਂ ਸੱਜੇ ਖੱਬੇ ਅੱਖਾਂ ਕੰਨ ਜਿਹੜੇ ਹੁੰਦੇ ਉਹਨਾਂ ਦੇ ਸਲਾਹਕਾਰ ਹੁੰਦੇ ਆ, ਜਦੋਂ ਸਲਾਹਕਾਰ ਦਾਇਰੇ 'ਤੇ ਸੀਮਤ ਹੋ ਜਾਣ, ਦੂਜਿਆਂ ਭਾਵਨਾ ਦਾ ਸਤਿਕਾਰ ਨਹੀਂ ਕਰਨਗੇ, ਫਿਰ ਨਤੀਜੇ ਇਹੋ ਜਿਹੇ ਆਉਣਗੇ।
ਜੀ ਬਿਲਕੁਲ। ਹੂੰ ਹੂੰ
ਤਾਂ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਜਿਹਾ ਆਪਦੇ ਸਲਾਹਕਾਰਾਂ ਬਾਰੇ ਦੂਰ ਅੰਦੇਸ਼ੀ ਦੀ ਭਾਵਨਾ ਦੇ ਨਾਲ ਉਹਨਾਂ ਨੂੰ ਸਮਝਣਾ ਚਾਹੀਦਾ, ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ।
ਹੂੰ
ਮੇਰੇ ਖਿਆਲ ਹੁਣ ਤੱਕ ਲੋਸ ਜਿਹੜਾ ਹੋਇਆ ਉਹ ਹੋਇਆ ਕਿ ਭਾਵਨਾ ਦੀ ਹਾਲੇ ਤੱਕ ਕਦਰ ਨਹੀਂ ਹੋਈ।
ਜੀ
ਜਦੋਂ ਭਾਵਨਾ ਦੀ ਕਦਰ ਹੋਣ ਲੱਗ ਗਈ, ਸਾਹਮਣੇ ਵਾਲੇ ਦੀ ਇੱਜ਼ਤ ਕਰਨ ਲੱਗ ਗਏ, ਸਾਹਮਣੇ ਵਾਲੇ ਦੀਆਂ ਭਾਵਨਾਵਾਂ ਨੂੰ ਸਮਝਣ ਲੱਗ ਗਏ, ਸਾਹਮਣੇ ਵਾਲੇ ਦੇ ਵਿਚਾਰਾਂ ਨੂੰ ਸਮਝਣ ਲੱਗ ਗਏ, ਸਾਹਮਣੇ ਵਾਲੇ ਦੀ ਬੌਧਿਕ ਸ਼ਕਤੀ ਨੂੰ, ਉਹਦੀ ਸਿਆਸੀ ਸਮਝ ਨੂੰ ਸਮਝਣ ਲੱਗ ਗਏ, ਮੁੱਦਿਆਂ ਨੂੰ ਦੇ ਅੱਜ ਦਿੱਤੇ ਬਿਆਨ ਤੋਂ ਕੱਲ੍ਹ ਤੱਕ ਕੀ ਅਸਰ ਪਵੇਗਾ, ਅੱਜ ਲਏ ਫੈਸਲੇ ਦਾ ਪਰਸੋਂ ਕੀ ਅਸਰ ਰਹੇਗਾ, ਜਦੋਂ ਇੱਥੋਂ ਤੱਕ ਅਕਾਲੀ ਦਲ ਸੋਚਣ ਸਮਝਣ ਲੱਗ ਗਿਆ, ਜਦੋਂ ਉਹ ਬਿਜ਼ਨਸ ਪਰਪਸ ਤੋਂ ਬਾਹਰ ਆ ਗਿਆ, ਜਦੋਂ ਪ੍ਰਾਈਵੇਟ ਲਿਮਟਿਡ ਤੌਰ 'ਤੇ ਪਾਰਟੀ ਨੂੰ ਚਲਾਉਣ ਤੋਂ ਬਾਹਰ ਆ ਗਿਆ, ਉਦੋਂ ਅਕਾਲੀ ਦਲ ਦਾ ਸਰਵਾਈਵਲ ਲਾਜ਼ਮੀ ਹੋਵੇਗਾ ਔਰ ਲੋਕ ਆਸ ਵੀ ਕਰਦੇ ਆ ਕਿ ਅਕਾਲੀ ਦਲ ਤਕੜਾ ਹੋ ਕੇ ਨਿਕਲੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਮਨ।
ਧੰਨਵਾਦ।